ਪੰਜਾਬ ਦੇ ਵਿੱਚ lok sabha ਦੇ ਨਤੀਜੇ ਜਿਹੋ ਜਿਹੇ ਆਏ ਆ, ਜਿਵੇਂ 7 ਸੀਟਾਂ ਕਾਂਗਰਸ ਨੂੰ, 3 ਸੀਟਾਂ Aam Aadmi Party ਨੂੰ, ਇੱਕ ਅਕਾਲੀ ਦਲ ਨੂੰ ਤੇ 2 ਜਿਹੜੀਆਂ ਆਈਆਂ ਨੇ ਆਜ਼ਾਦ ਅਮ੍ਰਿਤਪਾਲ ਸਿੰਘ ਜਿੱਤੇ ਨੇ ਔਰ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਨੇ, ਔਰ ਬੀਜੇਪੀ ਨੂੰ ਕੋਈ ਜਿਹੜੀ ਸੀਟ ਆਈ ਨਹੀਂ ਹੈ। ਤਾਂ 13-0 ਦੇ ਦਾਅਵੇ Bhagwant Maan ਕਰ ਰਹੇ ਸੀ, ਪਰ ਆਈਆਂ ਸਿਰਫ 3 ਹੀ ਨੇ। ਹੁਣ ਆਉਣ ਵਾਲੇ ਦਿਨਾਂ 'ਚ Bhagwant Maan ਦਾ ਕੀ ਸਿਆਸੀ ਭਵਿੱਖ ਜਿਹੜਾ ਰਹਿਣ ਵਾਲਾ? ਕਾਂਗਰਸ ਜਿਹੜੀ ਹੈ ਉਹਨੇ ਆਪਣੇ ਵੋਟ ਪਰਸੈਂਟੇਜ ਦੇ ਵਿੱਚ ਠੀਕ ਹੈ ਚੰਗਾ ਇਜ਼ਾਫਾ ਕੀਤਾ, ਸੀਟਾਂ ਆਪਣੀਆਂ ਉੱਥੇ ਖੜੀਆਂ ਠੀਕ ਹੈ, ਪਿਛਲੀ ਵਾਰ ਨਾਲੋਂ ਇੱਕ ਸੀਟ ਘਟੀ ਹੈ। ਕਾਂਗਰਸ ਦਾ ਕੀ ਭਵਿੱਖ ਹੋਊਗਾ ਪੰਜਾਬ ਦੇ ਵਿੱਚ? ਬੀਜੇਪੀ ਨੂੰ ਵੋਟ ਪਰਸੈਂਟੇਜ ਜਿਹੜਾ ਉਹ ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਵਧਿਆ, ਪਰ ਸੀਟ ਕੋਈ ਨਹੀਂ ਆਈ। ਉਹਨਾਂ ਦਾ ਪੰਜਾਬ ਦੇ ਵਿੱਚ ਕੀ ਭਵਿੱਖ ਰਹੂਗਾ? ਅਕਾਲੀ ਦਲ ਸਿਰਫ ਇੱਕ ਸੀਟ ਤੇ ਸਿਮਟ ਕੇ ਰਹਿ ਗਿਆ, ਇਹ ਉਹਨਾਂ ਲਈ ਖਤਰੇ ਦੀ ਘੰਟੀ ਹੈ ਜਾਂ ਉਹਨਾਂ ਦੇ ਵੱਲੋਂ ਆਪਣਾ ਬਠਿੰਡਾ ਕਿਲ੍ਹਾ ਬਚਾਇਆ ਜਾਣਾ ਹੀ ਬਹੁਤ ਹੈ? ਇਸ ਤੇ ਵੀ ਜਿਹੜੀ ਅਹਿਮ ਜਿਹੜੀ ਗੱਲਬਾਤ ਕਰਾਂਗੇ, ਉਹਨਾਂ ਦਾ ਸਿਆਸੀ ਭਵਿੱਖ ਕੀ ਕਹਿੰਦਾ ਹੈ। ਔਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਆਜ਼ਾਦ ਤੌਰ ਤੇ ਜਿੱਤੇ ਆ ਭਾਈ ਅਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ ਸਾਹਿਬ, ਉਹਨਾਂ ਦੇ ਵਾਸਤੇ ਹੁਣ ਅੱਗੇ ਕੀ ਕੁਝ ਰਹਿ ਜਾਂਦਾ ਕਰਨ ਨੂੰ ਔਰ ਜਾਂ ਕੀ ਕੁਝ ਉਹਨਾਂ ਨੂੰ ਕਰਨਾ ਚਾਹੀਦਾ, ਜਾਂ ਫਿਰ ਜਿੱਤਣ ਤੋਂ ਬਾਅਦ ਉਹਨਾਂ ਦਾ ਕੰਮ ਖਤਮ ਹੋ ਗਿਆ ਜਾਂ ਜ਼ਿੰਮੇਵਾਰੀਆਂ ਹੋਰ ਵੀ ਵੱਧ ਗਈਆਂ ਨੇ, ਉਹਨਾਂ ਤੇ ਵੀ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਮੇਰੇ ਨਾਲ ਡਾਕਟਰ ਰਣ ਸਿੰਘ ਧਾਲੀਵਾਲ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰ, ਫਿਰ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਪੂਰੀ ਪੰਜਾਬ ਦੀ ਸਿਆਸਤ ਨੂੰ ਜਿਹੜੀ ਆ ਉਹ ਸਮਝਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਰਹਿਣ ਵਾਲੀ ਹੈ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ ਜੀ।
ਮਿਹਰਬਾਨੀ ਜੀ, ਸਾਰੇ ਸਰੋਤਿਆਂ ਨੂੰ ਜੁੜੇ ਹੋਇਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਜੀ।
ਜਿਸ ਤਰੀਕੇ ਦੇ ਪੰਜਾਬ ਦੇ ਰਿਜ਼ਲਟ ਆਏ ਆ, ਮੁੱਖ ਮੰਤਰੀ Bhagwant Maan ਕਹਿੰਦੇ ਸੀਗੇ ਕਿ ਭਾਈ ਅਸੀਂ 13-0 ਦੇ ਨਾਲ ਜਿੱਤਣਾ, 13-0 ਦੇ ਵਿੱਚੋਂ ਹੁਣ ਉਹਨਾਂ ਨੂੰ ਕੱਲੀਆਂ ਜਿਹੜੀਆਂ ਉਹ 3 ਹੀ ਆਈਆਂ ਨੇ। ਤਾਂ ਇੱਕ ਤਾਂ ਮੁੱਖ ਮੰਤਰੀ Bhagwant Maan ਦੇ ਭਵਿੱਖ ਨੂੰ ਤੁਸੀਂ ਕਿਵੇਂ ਦੇਖਦੇ ਹੋ? ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸਿਰਫ ਇੱਕ ਸੀਟ ਆਈ ਹੈ, ਉਹਨਾਂ ਦੇ ਭਵਿੱਖ ਨੂੰ ਕਿਵੇਂ ਦੇਖਦੇ ਹੋ? ਕਾਂਗਰਸ ਨੂੰ 7 ਸੀਟਾਂ ਆ ਗਈਆਂ ਨੇ ਔਰ ਉਸ ਨੂੰ ਆਪਾਂ ਕਿਵੇਂ ਦੇਖਾਂਗੇ, ਉਹਨੂੰ ਆਪਾਂ ਸਮਝਾਂਗੇ। ਔਰ ਦੋ ਜਿਹੜੇ ਨਵੇਂ ਜਿੱਤੇ ਨੇ ਉਹਨਾਂ ਦੀ ਜੋ ਵਿਚਾਰਧਾਰਾ ਉਹ ਵੱਖਰੇ ਕਿਸਮ ਦੀ ਹੈ ਔਰ ਉਹ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਕੇ ਜਾਊਗੀ, ਉਹ ਤੇ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਾਂ ਮੁੱਖ ਮੰਤਰੀ ਵਾਲੀ ਉਹ ਗੱਲ ਕਰ ਲਈਏ, ਜਿਵੇਂ ਡਾਕਟਰ ਸਾਹਿਬ ਮੁੱਖ ਮੰਤਰੀ ਜੀ।
ਸਭ ਤੋਂ ਪਹਿਲਾਂ ਇਹ ਗੱਲ ਆਪਾਂ ਪੰਜਾਬ ਦੇ ਹੱਕ 'ਚ ਜਿਹੜੀ ਕਰਦੇ ਹਾਂ, Aam Aadmi Party ਨੇ ਬੜੀ ਜਿੱਦ ਦਿਖਾਈ ਕਿ ਜੀ ਅਸੀਂ ਵੱਧ ਸੀਟਾਂ ਤੇ ਲੜਾਂਗੇ, 7 ਤੇ ਲੜਾਂਗੇ, ਤੁਸੀਂ 5 ਤੇ ਲੜ ਲਓ, ਅਸੀਂ 8 ਤੇ ਲੜ ਲਾਂਗੇ, ਜਦੋਂ ਸਮਝੌਤੇ ਦੀ ਗੱਲ ਆਈ।
ਹੂੰ ਹੂੰ ਜੀ।
ਪਰੰਤੂ ਇਸ ਗੱਲ ਤੋਂ ਜਾਣੂ Aam Aadmi Party ਦੇ ਨੇਤਾ ਵੀ ਸੀਗੇ, ਇਸ ਗੱਲ ਤੋਂ ਜਾਣੂ ਜੇ ਆਪਾਂ ਕਹੀਏ ਕਾਂਗਰਸ ਵੀ ਸੀ।
ਹੂੰ ਕਾਂਗਰਸ
ਕਾਂਗਰਸ ਵਾਲਿਆਂ ਨੇ ਇਹਨੂੰ ਬੜਾ ਜ਼ੋਰ ਲਾਇਆ ਵੀ ਤੁਸੀਂ 5 ਲੈ ਲਓ, ਅਸੀਂ 8 ਲੈ ਲੈਂਦੇ ਹਾਂ, ਇੱਦਾਂ ਦੇ ਕਿਤੇ ਗੱਲ ਮੁੱਕਦੀ ਸੀ।
ਹੂੰ ਨਹੀਂ
ਲੇਕਿਨ ਇਹ ਗੱਲ ਇਹਨਾਂ ਨੂੰ ਰਾਸ ਨਹੀਂ ਆਈ। ਗੱਲ ਮੁਕਾਓ ਜੀ, ਆਪਾਂ ਇਹ ਕਹੀਏ ਕਿ ਕਾਂਗਰਸ ਇਸ ਸਟ੍ਰੈਟਜੀ 'ਚ ਵੱਧ ਸਿਆਣਪ 'ਚ ਨਿਕਲੀ। ਉਹਨਾਂ ਨੂੰ ਲੱਗਿਆ ਜੇਕਰ ਉਹਨਾਂ ਨੂੰ ਇਹ 8 ਸੀਟਾਂ ਦਿੰਦੇ ਤੇ 8 ਚੋਂ ਜ਼ਰੂਰੀ ਨਹੀਂ ਵੀ ਉਹ 7 ਜਿੱਤ ਜਾਂਦੇ।
ਹੂੰ
ਹੁਣ ਉਹ ਟੋਟਲ 7 ਜਿੱਤ ਗਏ ਤੇ ਜਿੱਤਣ ਤੋਂ ਬਿਨਾਂ ਬਾਕੀ ਥਾਵਾਂ ਤੇ ਵੀ ਉਹ ਦੂਜੇ ਦਰਜੇ ਨੰਬਰ ਤੇ ਕਿਤੇ ਨਾ ਕਿਤੇ ਰਹੇ।
ਜਿੱਤ ਗਏ। ਨੁਕਸਾਨ ਹੋ ਜਾਣਾ ਸੀ ਕਾਂਗਰਸ ਨੂੰ ਇਹਨਾਂ ਨਾਲ ਰਲ ਕੇ ਲੜਨ ਦਾ।
ਕਾਂਗਰਸ ਕੋਲ ਮੇਰਾ ਖਿਆਲ ਪਹਿਲਾਂ ਸ਼ਾਇਦ 8 ਸੀਆਂ, ਹੁਣ ਉਹ 7 ਲੈ ਗਏ।
8 ਸੀ, 7 ਲੈ।
8 ਦੇ ਵਿੱਚੋਂ ਉਹਨਾਂ ਦੇ ਕੁਝ ਜਿਹੜੇ ਸੱਜਣ ਬਿੱਟੂ ਵਰਗੇ ਉਹ ਦੌੜ ਗਏ ਸੀ। ਉੱਥੇ ਇਹਨਾਂ ਨੂੰ ਲੱਗ ਰਿਹਾ ਸੀ ਕਿ ਮਹਾਰਾਣੀ ਦੌੜ ਗਈ ਸੀ, ਬਿੱਟੂ ਦੌੜ ਗਿਆ ਸੀ, ਉਹ 'ਚ ਉਹਨਾਂ ਨੂੰ ਪਤਾ ਸਮਝ ਲੱਗੀ ਕਿ ਸਾਡੇ ਕੋਲੇ ਪੋਜੀਸ਼ਨ ਨਹੀਂ। ਉਹਨਾਂ ਨੇ ਗੁਆਇਆ ਕੁਝ ਨਹੀਂ, ਉਹਨਾਂ ਨੇ ਕੰਸੋਲੀਡੇਟ ਕੀਤਾ, ਸਭ ਤੋਂ ਵੱਡੀ ਪਾਰਟੀ ਪੰਜਾਬ ਦੇ ਵਿੱਚ ਬਣੀ ਹੈ ਤੇ ਚੰਗੀਆਂ ਵੋਟਾਂ ਲੈ ਕੇ ਗਈ ਹੈ।
ਬਿਲਕੁਲ।
ਜਿੱਥੇ ਕਿਤੇ ਹਾਰੇ ਨੇ, ਮੰਨ ਲਓ ਜਿਵੇਂ ਆਪਾਂ ਸੰਗਰੂਰ ਦੀ ਗੱਲ ਕਰੀਏ, ਗ੍ਰੇਸ ਨਾਲ ਹਾਰੇ ਨੇ, ਦੂਜੇ ਨੰਬਰ ਤੇ ਆ ਗਏ ਸੀ ਉਹ। ਉਹ ਹਾਰਨ ਦੇ ਵੀ ਕਈ ਸੀਟਾਂ ਦੇ ਕਾਰਨ ਰਹਿ ਗਏ ਮੈਨੂੰ, ਹਾਂ, ਪਰੰਤੂ ਉਹਦੇ ਵਿੱਚ ਇਹ ਹੋਇਆ ਕਿ ਕਾਂਗਰਸ ਕੋਲ ਟੋਟਲ ਪੂਰੇ ਹਿੰਦੁਸਤਾਨ ਚੋਂ ਜਿਹੜਾ ਅੰਕੜਾ 100 ਦੇ ਨੇੜੇ ਤੇੜੇ ਆ, 98 99 98 ਆ ਰਿਹਾ।
ਕਾਰਨ ਹੁੰਦੇ ਉਹ ਚਲੋ ਆਪਾਂ ਬਾਅਦ ਚ ਕਰ ਲਾਂਗੇ। 98 ਕਾ 98 ਕਾ, ਹਾਂ।
98 ਚੋਂ ਜੇ ਪੰਜਾਬ ਜਿਹੜੇ ਦੀ ਆਬਾਦੀ 2% ਤੋਂ ਘੱਟ ਹੈ, ਲੇਕਿਨ ਸੀਟਾਂ 7% ਲੈ ਕੇ ਜਾ ਰਹੇ ਨੇ, ਇਹਦੇ ਵਿੱਚ ਸੈਂਟਰਲ ਕਾਂਗਰਸ ਦੀ ਲੀਡਰਸ਼ਿਪ 'ਚ ਪੰਜਾਬ ਦੀ ਇੱਜ਼ਤ ਬਹੁਤ ਵਧੇਗੀ, ਪਹਿਲਾਂ ਵੀ ਵਧੀ ਹੈ।
ਵਧੀਆ।
ਦੂਸਰਾ, ਕਾਂਗਰਸ ਦੇ ਵਿੱਚ ਇੱਕ ਜਿਹੜੀ ਖਾਸ ਗੱਲ ਹੋਈ, ਜਿਹੜਾ ਇਹ ਪ੍ਰਭਾਵ ਦਿੱਤਾ ਜਾ ਰਿਹਾ ਸੀ ਕਿ ਜੀ ਅਮਰਿੰਦਰ ਸਿੰਘ ਨਿਕਲ ਗਿਆ, ਜਾਖੜ ਨਿਕਲ ਗਿਆ, ਰਾਣਾ ਸੋਢੀ ਨਿਕਲ ਗਿਆ, ਇੱਕ ਹੋਰ ਕਈ ਮਹਾਰਾਣੀ ਨਿਕਲ ਗਈ ਜੀ, ਤੁਹਾਡੇ ਚੋਂ ਬਿੱਟੂ ਨਿਕਲ ਗਿਆ ਜੀ, ਤੁਹਾਡੇ ਚੋਂ ਕਈ ਸਾਰੇ ਲੀਡਰ ਛੱਡ ਕੇ ਚਲੇ ਗਏ, ਚੱਬੇਵਾਲ ਛੱਡ ਕੇ ਚਲਿਆ ਗਿਆ, ਕਿ ਜੀ ਕਾਂਗਰਸ 'ਚ ਹੁਣ ਕੀ ਰਹਿ ਗਿਆ? ਜਿਹੜਾ ਬੀਜੇਪੀ ਨੇ ਇਹ ਪ੍ਰਭਾਵ ਦਿੱਤਾ, ਉਹ 'ਚ ਕਾਂਗਰਸ ਨੇ ਇਹ ਦੱਸਤਾ ਕਿ ਚਾਹੇ ਸਾਡੇ 'ਚ ਕੋਈ ਰਹਿ ਗਿਆ ਨਹੀਂ ਰਹਿ ਗਿਆ, ਸਾਡੇ 'ਚ ਇਕੱਲੇ ਵਿਅਕਤੀ ਦੀ ਕੋਈ ਪੋਜੀਸ਼ਨ ਨਹੀਂ, ਜਿਹੜਾ ਪਾਰਟੀ ਨਾਲ ਹੈ ਵੋਟਾਂ ਉਹਦੇ ਨਾਲ ਨੇ, ਜਨਤਾ ਸਾਡੀ ਆਈਡੀਆਲੋਜੀ ਨਾਲ ਹੈ, ਕਿਉਂਕਿ ਕਾਂਗਰਸ ਨੇ ਵਧੀਆ ਮੁੱਦੇ ਖੜੇ ਕੀਤੇ।
ਦਿੱਤਾ। ਨਹੀਂ,
ਜਿਸ ਕਿਸਮ ਨਾਲ ਸਿੱਖ ਭਾਈਚਾਰੇ ਕਾਂਗਰਸ ਪ੍ਰਤੀ ਨਫ਼ਰਤ ਸੀ, ਭਾਵੇਂ ਅਕਾਲੀ ਦਲ ਨੇ ਬਹੁਤ ਜ਼ੋਰ ਲਾਇਆ, ਪਰੰਤੂ ਫਿਰ ਵੀ ਜਿਵੇਂ ਰਾਹੁਲ ਗਾਂਧੀ ਦਰਬਾਰ ਸਾਹਿਬ ਆ ਕੇ ਗਏ, ਰਾਹੁਲ ਗਾਂਧੀ ਨੇ ਕੋਈ ਐਦਾਂ ਦਾ ਬਿਆਨ ਨਹੀਂ ਦਿੱਤਾ ਤੇ ਉਹਨਾਂ ਨੇ ਸਿੱਖਾਂ ਦੇ ਪ੍ਰਤੀ ਤੇ ਕਿਸਾਨਾਂ ਦੇ ਪ੍ਰਤੀ ਇਸ ਤਰ੍ਹਾਂ ਦੇ ਰੁਝਾਨ ਦਿਖਾਏ ਜਿਹਦੇ ਨਾਲ ਇਹ ਲੱਗਿਆ ਕਿ ਰਾਹੁਲ ਗਾਂਧੀ ਸਿੱਖਾਂ ਨਾਲ ਨੇੜਤਾ ਵਧਾਉਣੀ ਚਾਹੁੰਦੇ ਨੇ।
ਜੋ ਲੈ ਵਧਾਉਣੀ ਚਾਹੁੰਦੇ, ਹਾਂ।
ਜਦੋਂ ਕਿ ਮੋਦੀ ਨੇ ਅਕਾਲੀ ਦਲ ਨਾਲ ਸਮਝੌਤਾ ਤੋੜ ਕੇ ਤੇ ਕਿਸਾਨਾਂ ਦੀ ਮਾਰਕਟਾਈ ਕਰਕੇ ਇਹ ਸੰਦੇਸ਼ ਦੇਣਾ ਚਾਹਿਆ ਕਿ ਅਸੀਂ ਘੱਟ ਗਿਣਤੀਆਂ ਨੂੰ ਕੁੱਟ ਕੇ ਮਾਰ ਕੇ, ਇੱਥੋਂ ਤੱਕ ਕਿ ਬਰਨਾਲੇ ਦੇ ਵਿੱਚ ਤਾਂ ਮੁਜ਼ਾਹਰੇ ਵੀ ਕਰਵਾ ਦਿੱਤੇ ਇੱਕ ਭਾਈਚਾਰੇ ਤੋਂ ਕਿ ਕਿਸਾਨ ਰੋਜ਼ ਗੰਦ ਪਾਉਂਦੇ ਨੇ, ਇਹ ਹੜਤਾਲਾਂ ਕਰਦੇ ਨੇ, ਫਲਾਣਾ ਕਰਦੇ ਨੇ, ਤੇ ਹੰਸਰਾਜ ਹੰਸ ਨੇ ਇੱਥੋਂ ਤੱਕ ਬਿਆਨ ਦਿੱਤੇ ਵੀ ਇਹ ਛਿੱਤਰ ਨਾਲ ਠੀਕ ਆਉਣਗੇ ਬਾਅਦ ਚ, ਭਾਵੇਂ ਪਲਟੀ ਮਾਰੀ।
ਬਿਲਕੁਲ ਬਿਲਕੁਲ।
ਉਸ ਤੋਂ ਇੱਕ ਫਰਕ ਪਾਉਣਾ ਚਾਹਿਆ। ਸਭ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਵਧਾਈ ਦਿੱਤੀ ਜਾ ਸਕਦੀ ਹੈ ਕਿ ਉਹਨਾਂ ਨੇ ਇਹ ਫਰਕ ਪੈਣ ਨਹੀਂ ਦਿੱਤਾ।
ਦਿੱਤਾ, ਬਿਲਕੁਲ।
ਮਤਲਬ ਬਹੁਤ ਸਿਆਣਪ ਨਾਲ ਉਹਨਾਂ ਨੇ ਆਪਦਾ ਜਿਹੜਾ ਮੈਂਡੇਟ ਹੈ, ਫਤਵਾ ਹੈ, ਉਹ ਦਿੱਤਾ ਹੈ। ਸੋ ਇਸ ਕਰਕੇ ਕੁੱਲ ਮਿਲਾ ਕੇ ਆਪਾਂ ਇਹ ਕਹੀਏ ਕਿ ਕਾਂਗਰਸ ਨੂੰ ਇਹ ਸਾਰੀ ਸਿਚੁਏਸ਼ਨ ਦੇ ਵਿੱਚ ਫਾਇਦਾ ਹੋਇਆ, ਕਾਂਗਰਸ ਵੱਡੀ ਧਿਰ ਦੇ ਤੌਰ ਤੇ ਉੱਭਰੀ ਹੈ ਤੇ Aam Aadmi Party ਤੋਂ ਪੰਜਾਬ ਦੇ ਵਿੱਚ ਉਹਨਾਂ ਨੇ ਦੂਰੀ ਬਣਾਈ ਰੱਖੀ ਹੈ।
ਬੜੀ
ਇਹ ਇਸ ਤੋਂ ਵੀ ਖਾਸ ਗੱਲ ਹੈ ਕਿ ਉਹਨਾਂ ਨੇ ਜਿਹੜੀ ਉਹ ਦੂਰੀ ਬਣਾ ਕੇ ਰੱਖੀ ਹੈ, ਉਹ ਦੂਰੀ ਨਾਲ ਉਹਨਾਂ ਨੂੰ ਇੱਕ ਵੱਡਾ ਫਾਇਦਾ ਜ਼ਰੂਰ ਦਿਖਾਈ ਦੇਵੇਗਾ ਤੇ ਹੋਇਆ।
ਬਿਲਕੁਲ ਦਿਖਾਈ ਦੇਵੇ,
ਹੁਣ ਆਪਾਂ ਉਸ ਤੋਂ ਅਗਲੀ ਪਾਰਟੀ ਤੇ ਆ ਜਾਈਏ ਜੀ, Aam Aadmi Party ਤੇ। Aam Aadmi Party ਨੇ, ਮੈਂ ਇਹਨੂੰ ਇਹੀ ਕਹੂੰਗਾ ਕਿ ਆਪਣੇ ਹੰਕਾਰ 'ਚ ਸਮਝੌਤਾ ਨਹੀਂ ਕੀਤਾ, ਜਾਂ ਆਪਾਂ ਇਹ ਕਹੀਏ ਕਿ ਗਰਾਊਂਡ ਰਿਐਲਿਟੀ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ।
ਕੋਸ਼ਿਸ਼ ਨਹੀਂ ਕੀਤੀ,
3 ਸੀਟਾਂ ਤੇ ਸਿਰਫ ਸੀਮਾ ਆ ਗਈ।
ਸਿਮਟ ਕੇ ਰਹਿ ਗਈ।
3 ਸੀਟਾਂ ਤੇ ਆਉਣ ਕਰਕੇ ਹੁਣ ਆਪਾਂ ਇਹ ਕਵਾਂਗੇ, ਜਿਵੇਂ ਆਪਾਂ ਕੇਂਦਰ ਦੀ ਗੱਲ ਕਰਦੇ ਹਾਂ, ਤਾਂ ਇੱਥੋਂ ਦੇ ਮੁੱਖ ਮੰਤਰੀ ਤੇ ਵੀ ਦਬਾਅ ਆਏਗਾ ਕਿ ਜੀ ਫਿਰ ਨੈਤਿਕ ਤੌਰ ਤੇ ਤੁਸੀਂ ਵੀ ਅਸਤੀਫਾ ਦਿਓ।
ਕਿਉਂਕਿ ਜ਼ਿੰਮੇਵਾਰੀ ਸਾਰੀ ਚੋਣ ਲੜਨ ਦੀ ਇਹਨਾਂ ਦੀ ਸੀਗੀ ਸਾਰੀ, ਔਰ ਇੱਥੋਂ ਤੱਕ ਕਿ ਵਿਧਾਇਕਾਂ ਤੇ ਮੰਤਰੀਆਂ ਦੇ ਉੱਪਰ ਵੀ ਜ਼ਿੰਮੇਵਾਰੀ ਫਿਕਸ ਕਰਤੀ ਸੀ ਕਿ ਜਿਹਦੇ ਹਲਕੇ ਦੇ ਵਿੱਚੋਂ ਵੋਟ ਘਟੀ, ਹਲਕਾ ਇੰਚਾਰਜ ਲਾ ਦੇਣਾ।
ਪਰ ਇਹਦੇ ਵਿੱਚ ਦੋ ਗੱਲਾਂ ਹੋਈਆਂ। ਇਹਦੇ ਵਿੱਚ ਉਹ ਸਾਰੀਆਂ ਕਹਿਣ ਦੀਆਂ ਗੱਲਾਂ ਨੇ। ਇਹਨਾਂ ਨੇ ਕਹਿਣਾ ਵੀ ਇਹ ਤਾਂ ਸਾਡਾ ਚੋਣ ਦਾ ਜੁਮਲਾ ਹੈ, ਇਹ ਸਾਰੀਆਂ ਪਾਰਟੀਆਂ ਇਹ ਕਰ ਦਿੰਦੀਆਂ ਨੇ।
ਹੂੰ ਹੂੰ
ਪਰੰਤੂ ਇਹਦੇ ਵਿੱਚ ਇੱਕ ਗੱਲ ਬੜੀ ਸਾਫ਼ ਆ ਰਹੀ ਹੈ ਕਿ Bhagwant Maan ਜੀ ਦੀ ਪਹਿਲੀ ਗੱਲ ਕਿ ਉਹਨਾਂ ਨੇ ਆਪਣੀ ਸੀਟ ਸੰਗਰੂਰ ਜਿੱਤ ਲਈ, ਜਿਹੜੀ ਪਿਛਲੀ ਵਾਰੀ ਹਾਰ ਗਏ ਸੀ, ਚੰਗੇ ਮਾਰਜਨ ਨਾਲ ਜਿੱਤ ਲਈ।
ਹੂੰ ਜੀ ਜੀ ਜੀ
ਇਹਦਾ ਮਤਲਬ ਇਹ ਹੋਇਆ ਕਿ ਉਹਨਾਂ ਨੂੰ ਡਰ ਸੀ, ਰਣਨੀਤੀ ਉਹਨਾਂ ਨੇ ਐਸੀ ਬਣਾਈ ਕਿ ਸਾਰਾ ਜ਼ੋਰ ਸੰਗਰੂਰ ਤੇ ਲਾ ਕੇ ਰੱਖਿਆ।
ਹੂੰ
ਪਰ ਇਹਦੇ ਨਾਲ ਇਹ ਵੀ ਸਮਝ ਆਉਂਦੀ ਹੈ ਕਿ ਸਾਰਾ ਜ਼ੋਰ ਸੰਗਰੂਰ ਤੇ ਹੀ ਲਾ ਕੇ ਰੱਖਿਆ, ਬਾਕੀ ਸੀਟਾਂ ਤੇ ਸ਼ਾਇਦ ਉਹ ਠੀਕ ਤਰੀਕੇ ਨਾਲ ਫੋਕਸ ਨਹੀਂ ਕਰ ਸਕੇ।
ਹੂੰ ਹੂੰ ਨਹੀਂ ਕਰ ਸਕਦੇ।
ਜਿਹੜੀਆਂ 2 ਸੀਟਾਂ ਜਿੱਤੀਆਂ ਉਹ ਥੋੜੇ ਮਾਰਜਨ ਨਾਲ ਜਿੱਤੀਆਂ ਤੇ ਬਾਕੀ ਸਾਰੀਆਂ ਸੀਟਾਂ ਤੇ ਉਹ ਹਾਰ ਗਏ, ਕਈ ਥਾਵਾਂ ਤੇ ਉਹ ਦੂਜੇ ਨੰਬਰ ਤੇ ਵੀ ਨਹੀਂ ਆਏ। ਹੁਣ ਇਸ ਗੱਲ ਦੇ ਨੈਤਿਕ ਤੌਰ ਤੇ ਦਬਾਅ ਤੇ Bhagwant Maan ਜੀ ਤੇ ਆਏਗਾ, ਇਹਦੇ ਵਿੱਚ ਤੇ ਕੋਈ ਝੂਠ ਨਹੀਂ। ਪਰੰਤੂ ਜਿਹੜੀ ਉਹਨਾਂ ਦੀ ਕੇਂਦਰੀ ਲੀਡਰਸ਼ਿਪ ਹੈ, ਸੁਪਰੀਮੋ ਕੇਜਰੀਵਾਲ ਜੀ ਨੇ, ਉਹ 7 ਦੀਆਂ 7 ਹਾਰ ਗਏ, ਕੀ ਉਹ ਅਸਤੀਫਾ ਦੇਣਗੇ? ਜੇ ਉਹ ਨਹੀਂ ਦੇਣਗੇ ਤਾਂ ਉਹ Bhagwant Maan ਜੀ ਨੂੰ ਕਿਹੜੇ ਮੂੰਹ ਨਾਲ ਕਹਿਣਗੇ ਕਿ ਜੀ ਅਸਤੀਫਾ ਦਿਓ?
ਬਿਲਕੁਲ ਕਹਿਣਗੇ, ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਮਤਲਬ ਇੱਥੇ ਥੋੜਾ ਜਿਹਾ Bhagwant Maan ਲਈ ਕੁਝ ਸੇਫ ਹੈ। ਇਸ ਤੋਂ ਬਿਨਾਂ ਪੰਜਾਬ ਦੇ ਵਿੱਚ ਜਿਹੜੀ ਉਹਨਾਂ ਦੀ ਮੈਂ ਕਹੂੰਗਾ ਕਿ ਨੈਤਿਕ ਤੌਰ ਤੇ ਹਾਰ ਹੈ, ਉਹ ਇਹ ਦਿਖਾਈ ਦੇ ਰਹੀ ਹੈ ਕਿ ਮੈਨੂੰ ਨਹੀਂ ਪਤਾ ਉਦੋਂ Bhagwant Maan ਦੀ ਸੁਣੀ ਗਈ ਨਹੀਂ ਸੁਣੀ ਗਈ, ਜਿਹੜੇ ਉਹਨਾਂ ਨੇ 6 ਮੈਂਬਰ ਰਾਜ ਸਭਾ ਦੇ ਵਿੱਚ ਭੇਜੇ, 7 ਇਹਨਾਂ ਚੋਣਾਂ ਦੇ ਵਿੱਚ ਕਿਤੇ ਅੱਖ 'ਚ ਪਾਇਆ ਨਹੀਂ ਰੜਕਿਆ, ਕੋਈ ਇੱਕ ਮੈਂਬਰ ਦਿਖਾਈ ਨਹੀਂ ਦਿੱਤਾ ਕਿ ਉਹ ਚੋਣ ਪ੍ਰਚਾਰ 'ਚ ਉਹਦਾ ਕੋਈ ਅਸਰ ਹੋਵੇ ਜਾਂ ਉਹ ਲੋਕਾਂ 'ਚ ਵਿਚਰ ਰਿਹਾ ਹੋਵੇ ਜਾਂ ਲੋਕਾਂ 'ਚ ਉਹਨਾਂ ਦਾ ਕੋਈ ਆਧਾਰ ਹੋਵੇ।
ਹੂੰ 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 7।
ਜਿਹੜਾ ਉਹਨਾਂ ਦਾ ਸਭ ਤੋਂ ਸਰਗਰਮ ਮੈਂਬਰ ਸੀ ਰਾਘਵ ਚੱਢਾ, ਉਹ ਤੇ ਵਿਦੇਸ਼ ਚਲੇ ਗਏ।
ਉਹ ਵੀ ਪਿਛਲੇ 2 ਕੁ ਦਿਨ ਹੀ ਆਏ ਬਸ।
2 ਕੁ ਦਿਨ ਆਏ, ਉਹ ਬਿਮਾਰ ਹੋ ਗਏ, ਸੱਚੀ ਮੁੱਚੀ ਹੋ ਗਏ ਜਾਂ ਕੀ ਹੋ ਗਏ ਇਹ ਤੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਬਿਮਾਰੀ ਦਾ ਬਹਾਨਾ ਹੈ। ਸੋ ਇਸ ਕਿਸਮ ਨਾਲ ਇਹ ਵੀ ਪੰਜਾਬ ਦੇ ਲੋਕ ਸਵਾਲ ਕਰਨ ਸਿੱਖ ਗਏ। Bhagwant Maan ਨੂੰ ਬਿਲਕੁਲ ਇਹ ਅੰਦਾਜ਼ਾ ਨਹੀਂ ਸੀ। ਪੰਜਾਬ ਦੇ ਲੋਕਾਂ ਨੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਨੂੰ ਸਵਾਲ ਕੀਤੇ ਨੇ, ਉੱਥੇ ਪੰਜਾਬ ਦੀ ਸਰਕਾਰ ਨੂੰ ਵੀ ਸਵਾਲ ਕੀਤੇ ਨੇ ਤੇ ਪੰਜਾਬ ਦੀ ਸਰਕਾਰ ਦੇ 4 ਮੰਤਰੀ ਹਾਰ ਗਏ। ਜੇਕਰ ਉਹ ਮੰਤਰੀਆਂ ਨੂੰ ਹੁਣ ਕਿਹਾ ਜਾਏ ਕਿ ਤੁਸੀਂ ਅਸਤੀਫਾ ਦਿਓ ਜੀ, ਤੁਸੀਂ ਇਲੈਕਸ਼ਨ ਹਾਰ ਗਏ, ਮੈਨੂੰ ਇਹ ਲੱਗਦਾ ਹੈ ਤਦ ਉਹ ਵੀ ਮਤਲਬ ਮੁੱਖ ਮੰਤਰੀ ਨੂੰ ਕਹਿਣਗੇ ਫਿਰ ਜੀ ਤੁਸੀਂ ਕਿਹੜੇ ਮੂੰਹ ਨਾਲ ਬੈਠੇ ਹੋ। ਸੋ
ਅਸਤੀਫਾ ਤਾਂ ਸਰ ਉਹਨਾਂ ਨੇ ਉਹਨਾਂ ਤੋਂ ਨਹੀਂ ਲਿਆ ਜਿਨ੍ਹਾਂ ਦੀਆਂ ਅਸ਼ਲੀਲ ਵੀਡੀਓ ਆ ਗਈਆਂ, ਇਹਨਾਂ ਹਾਰਨ ਵਾਲਿਆਂ ਤੋਂ ਲੈਣਾ ਕੀ ਹੈ?
ਮੈਂ ਤੁਹਾਨੂੰ ਇਸ ਕਰਕੇ ਕਹਿਣਾ, ਇਹ ਹਾਰੇ ਵੀ ਚੋਣ ਇਸੇ ਕਰਕੇ ਨੇ ਨਾ। ਜਦੋਂ ਇਹ ਕਹਿੰਦੇ ਨੇ ਅਸੀਂ ਕੱਟੜ ਇਮਾਨਦਾਰ, ਕੱਟੜ ਇਮਾਨਦਾਰ, ਸਭ ਤੋਂ ਪਹਿਲਾਂ ਸਿੰਗਲਾ ਸਾਹਿਬ ਨੂੰ ਹਟਾਇਆ, ਉਹਦਾ ਕੀ ਕਰਿਆ ਜੀ?
ਕੱਟੜ ਇਮਾਨਦਾਰ।
ਉਹ ਤੁਹਾਡੀ ਪਾਰਟੀ ਦਾ ਮੈਂਬਰ ਹੈ, ਪਾਰਟੀ ਚੋਂ ਹਲੇ ਨਹੀਂ ਕੱਢਿਆ, ਸਾਰੇ ਉਹ ਗਤੀਵਿਧੀਆਂ 'ਚ ਭਾਗ ਲੈਂਦਾ। ਫਿਰ ਸਰਾਰੀ ਸਾਹਿਬ ਦਾ ਰੌਲਾ ਪਿਆ, ਉਹਨੂੰ ਬੜੀ ਦੇਰ ਹਟਾਇਆ ਨਹੀਂ, ਅਖੀਰ ਤੱਕ ਉਹਨੂੰ ਫਿਰ ਕਿਤੇ ਹਟਾਤਾ। ਉਸ ਤੋਂ ਬਾਅਦ ਕਟਾਰੂ ਚੱਕ ਦਾ ਕੇਸ ਆਇਆ, ਉਹ ਤੇ ਕੋਈ ਐਕਸ਼ਨ ਨਹੀਂ ਲਿਆ। ਉਸ ਤੋਂ ਬਾਅਦ ਹੁਣ ਇੱਕ ਹੋਰ ਮੰਤਰੀ ਦਾ ਕੇਸ ਆਇਆ, ਉਹ ਤੇ ਹਲੇ ਤੱਕ ਕੋਈ ਐਕਸ਼ਨ ਨਹੀਂ ਲਿਆ।
ਇਲੈਕਸ਼ਨ ਨਹੀਂ ਲਿਆ,
ਸੋ ਇਸ ਕਰਕੇ ਉਹ ਕੱਟੜ ਇਮਾਨਦਾਰੀ ਵਾਲੀ ਗੱਲ ਤਾਂ ਸਾਰੀ ਰਿਮੂਵ ਹੋ ਗਈ। ਇਸੇ ਕਰਕੇ ਉਹ ਹਾਰੇ ਨੇ ਕਿ ਕਹਿਣ ਦੇ ਹਾਥੀ ਦੇ ਦੰਦ, ਖਾਣ ਦੇ ਹੋਰ, ਦਿਖਾਣ ਦੇ ਹੋਰ, ਕਹਿਣ ਦੀਆਂ ਹੋਰ ਗੱਲਾਂ। ਪਰੰਤੂ ਇਸ ਗੱਲ ਦੇ ਵਿੱਚ ਇਹ ਜ਼ਰੂਰ ਹੈ ਕਿ ਜਨਤਾ ਤਾਂ ਸਵਾਲ ਕਰੇਗੀ, ਪਰੰਤੂ ਵਿਦਇਨ ਦੀ ਪਾਰਟੀ ਵਿਰੋਧ ਜ਼ਰੂਰ ਹੋਏਗਾ, ਪਰ ਨੈਤਿਕ ਤੌਰ ਤੇ ਜਿਹੜੀ ਇਹਨਾਂ ਦੀ ਕੇਂਦਰੀ ਲੀਡਰਸ਼ਿਪ ਹੈ ਉਹ ਕਿਹੜੇ ਮੂੰਹ ਕਹੇਗੀ ਕਿ ਭਗਵੰਤ ਤੇਰੀ ਭਾਈ Bhagwant Maan ਤੁਹਾਡੀ ਜਿਹੜੀ ਪਰਫਾਰਮੈਂਸ ਠੀਕ ਨਹੀਂ ਹੈਗੀ। ਉਹ ਇਹ ਤਾਂ ਕਹੇਗਾ ਨਾ ਤੁਹਾਡੇ ਨਾਲੋਂ ਤਾਂ ਠੀਕ ਹੈ ਘੱਟੋ ਘੱਟ।
ਠੀਕ ਨਹੀਂ ਹੈਗੀ।
ਪੂਰੀ ਪਾਰਲੀਮੈਂਟ 'ਚ Aam Aadmi Party ਦੇ 3 ਮੈਂਬਰ ਨੇ ਤੇ 3 ਦੇ 3 ਪੰਜਾਬ 'ਚ ਨੇ।
ਪੰਜਾਬ ਦੇ।
ਪਹਿਲਾਂ ਜਿਹੜੇ 4 ਮੈਂਬਰ ਸੀ, 4 ਦੇ 4 ਪੰਜਾਬ ਤੋਂ ਸੀ, ਫਿਰ ਇੱਕ ਰਹਿ ਗਿਆ ਕੱਲੇ ਦਾ ਕੱਲਾ, ਉਹ ਪੰਜਾਬ ਤੋਂ ਸੀ।
ਉਹ ਪੰਜਾਬ
ਰਾਜ ਸਭਾ 'ਚ ਇਹਨਾਂ ਦਾ ਜੋ ਕੁਛ ਹੈ ਉਹ ਠੀਕ ਹੈ, ਪਰ lok sabha 'ਚ ਤਾਂ ਇਹਨਾਂ ਦੇ ਮੈਂਬਰ ਜਿਹੜੇ ਵੀ ਗਏ ਨੇ ਉਹ ਪੰਜਾਬ 'ਚੋਂ ਹੀ ਗਏ ਨੇ। ਜੇ ਹਾਲੇ ਵੀ ਉਹਨਾਂ ਨੂੰ ਲੱਗਦਾ ਹੈ ਕਿ ਪੰਜਾਬ ਸਾਡਾ ਸਾਥ ਨਹੀਂ ਦੇ ਰਿਹਾ ਜਾਂ ਪੰਜਾਬੀ ਸਾਨੂੰ ਸਾਥ ਨਹੀਂ ਦੇ ਰਹੇ, ਫਿਰ ਮਤਲਬ ਇਹਦੇ ਬਾਰੇ ਆਪਾਂ ਤਾਂ ਕੀ ਕਹਿ ਸਕਦੇ ਹਾਂ ਹੁਣ।
ਪੰਜਾਬ ਦੇ।
ਪਰੰਤੂ ਇਹਦਾ ਕਾਰਨ ਇਹ ਹੈ ਕਿ ਸਮੇਂ-ਸਮੇਂ ਤੇ ਇਹਨਾਂ ਦੀ ਕੇਂਦਰੀ ਲੀਡਰਸ਼ਿਪ ਨੇ ਪਾਣੀ ਦੇ ਇਸ਼ੂਆਂ ਤੇ ਤੇ ਕਿਸਾਨੀ ਦੇ ਇਸ਼ੂ ਤੇ, ਆ ਜਿਹੜਾ ਲੇਟੈਸਟ ਕਿਸਾਨਾਂ ਦਾ ਮੋਰਚਾ ਚੱਲਿਆ, ਸ਼ੰਭੂ ਫਾਇਰਿੰਗ ਹੋਈ, ਉਹਦੇ ਤੇ ਜਿਹੜਾ ਇਹਨਾਂ ਦਾ ਵਤੀਰਾ ਸੀ ਉਸ ਤੇ, ਇੱਥੇ ਜਿਹੜੇ ਕਿਸਾਨਾਂ ਦੇ ਮਸਲਿਆਂ ਤੇ ਹੱਲ ਹੈ ਉਹਦੇ Bhagwant Maan ਦਾ ਜਿਹੜਾ ਵਤੀਰਾ ਹੈ ਜਾਂ Aam Aadmi Party ਦਾ ਜਿਹੜਾ ਵਤੀਰਾ ਹੈ ਉਹ ਬਹੁਤ ਸੰਤੋਸ਼ਜਨਕ ਨਹੀਂ ਹੈ। ਸੋ ਇਸ ਤਰ੍ਹਾਂ ਮੁਲਾਜ਼ਮਾਂ ਦੇ ਵਿੱਚ ਓਲਡ ਪੈਨਸ਼ਨ ਦਾ ਕਹਿ ਕੇ ਉਹਦਾ ਕੁਝ ਨਹੀਂ ਕੀਤਾ। ਬਹੁਤ ਸਾਰੇ ਮੁੱਦੇ ਨੇ ਜਿਹੜੇ ਮੁਲਾਜ਼ਮਾਂ ਦੇ, ਲਾਠੀ ਫੇਰੀ, ਉਹ ਹੱਲ ਨਹੀਂ ਕੀਤੇ। ਆਂਗਣਵਾੜੀ ਵਾਲਿਆਂ ਦਾ ਇਸ਼ੂ ਹੈ, ਹੋਰ ਸਰਕਾਰੀ ਮੁਲਾਜ਼ਮਾਂ ਦੇ ਬਹੁਤ ਸਾਰੇ ਇਸ਼ੂ ਨੇ, ਮਜ਼ਦੂਰਾਂ ਦੇ ਇਸ਼ੂ ਨੇ, ਉਹਨਾਂ ਨੂੰ ਬਹੁਤ ਠੀਕ ਤਰੀਕੇ ਨਾਲ ਟੈਕਲ ਨਹੀਂ ਕੀਤਾ। ਇੱਥੇ ਮੈਨੂੰ ਇਹ ਲੱਗਦਾ ਕਿ ਇਹ ਪੋਜੀਸ਼ਨ ਹੋਈ ਹੈ। ਕਾਂਗਰਸ ਦੇ ਕੇਸ 'ਚ ਮੈਂ ਇੱਕ ਗੱਲ ਕਹੂੰਗਾ ਕਿ ਚੰਨੀ ਨੂੰ ਕਾਂਗਰਸ ਨੇ ਇਸ ਕਿਸਮ ਨਾਲ ਉਭਾਰਿਆ ਜਿਹਦੇ ਨਾਲ ਦਲਿਤ ਵੋਟ ਜਿਹੜਾ ਬਸਪਾ ਦੀ ਝੋਲੀ 'ਚ ਹੁੰਦਾ ਸੀ, ਉਹਨੂੰ ਕਿਤੇ ਕਾਂਗਰਸ ਮੋੜ ਕੇ ਲਿਆਉਣ 'ਚ ਕਾਮਯਾਬ ਹੋਈ ਹੈ, ਜਿਹਦੇ ਕਰਕੇ 7 ਸੀਟਾਂ ਜਿੱਤੀ ਵੀ ਹੈ ਔਰ ਚੰਨੀ ਦੀ ਪੋਜੀਸ਼ਨ ਸੁਧਰੀ ਹੈ।
ਜੀ ਹੋਈ ਹੈ,
ਇੱਕ ਗੱਲ ਜਿਹੜੀ ਮੈਂ ਹੋਰ ਕਹਿਣਾ ਚਾਹੂੰਗਾ ਕਾਂਗਰਸ 'ਚ, ਸਾਡੇ ਪਟਿਆਲੇ ਤੋਂ ਮੇਰੇ ਤਾਂ ਜਾਤੀ ਤੌਰ ਤੇ ਵੀ ਮਿੱਤਰ ਨੇ ਨਵਜੋਤ ਸਿੰਘ ਸਿੱਧੂ, ਜਿਹੜੇ ਦਮਗਜੇ ਮਾਰਦੇ ਸੀ ਕਿ ਸ਼ਾਇਦ ਵੋਟਾਂ, ਸਿਆਸਤ, ਕਾਂਗਰਸ ਉਹ ਮੇਰੀ ਧੁਰੀ ਦੇ ਆਲੇ ਦੁਆਲੇ ਘੁੰਮਦੀ ਹੈ, ਇਹਨਾਂ ਚੋਣਾਂ ਨੇ ਇਹ ਸਾਬਤ ਕਰਤਾ, ਜਿਸ ਕਿਸਮ ਨਾਲ ਉਹ ਸਾਈਡ ਤੇ ਰਹੇ, ਉਹਦੇ ਬਾਵਜੂਦ ਵੀ ਕਾਂਗਰਸ ਬਹੁਤ ਹੀ ਸਨਮਾਨਯੋਗ ਜਿੱਤ ਪ੍ਰਾਪਤ ਕੀਤੀ ਹੈ। ਮਹਾਰਾਜੇ ਦੇ ਕੈਪਟਨ ਅਮਰਿੰਦਰ ਸਿੰਘ ਦੇ ਬਾਹਰ ਜਾਣ ਤੋਂ ਬਾਅਦ ਵੀ, ਸਾਰੇ ਵੱਡੇ ਵੱਡੇ ਲੀਡਰ ਬਾਹਰ ਜਾਣ ਦੇ ਬਾਵਜੂਦ, ਬਿੱਟੂ ਦੇ ਬਾਹਰ ਜਾਣ ਦੇ ਬਾਵਜੂਦ, ਮਤਲਬ ਕਾਂਗਰਸ ਨੇ ਇਹ ਸਾਬਤ ਕਰਤਾ ਹੈ ਕਿ ਕਾਂਗਰਸ ਇੰਡੀਵਿਜੂਅਲ ਬੰਦਿਆਂ ਕਰਕੇ ਨਹੀਂ, ਕਿਸੇ ਪਾਰਟੀ ਕਰਕੇ।
ਸਾਰਾ ਕੁਝ ਹੋ ਜਾਏ,
ਥੋੜੇ ਦਿਨ ਪਹਿਲਾਂ ਰਾਜਾ ਵੜਿੰਗ ਆਏ, ਰਾਜਾ ਵੜਿੰਗ ਨੇ ਜਿਵੇਂ ਮਰਜ਼ੀ, ਚਾਹੇ ਉਹ ਫਸਵੇਂ ਮੈਚ 'ਚ ਜਿੱਤਿਆ, ਸ਼ੇਰ ਸਿੰਘ ਘੁਬਾਇਆ ਭਾਵੇਂ ਫਸਵੇਂ ਮੈਚ 'ਚ ਜਿੱਤਿਆ, ਪਰ ਉਹਨਾਂ ਨੇ ਆਪਣੀਆਂ ਸੀਟਾਂ ਕੱਢਣ ਦੇ ਵਿੱਚ ਉਹ ਕਾਮਯਾਬ ਰਹੇ।
ਜਾਏ ਜਿੱਤੇ ਕਾਮਯਾਬ ਰਹੇ।
ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ।
ਮੈਂ ਇਹ ਤੋਂ ਸਵਾਲ ਲੈਣਾ ਚਾਹੂੰਗਾ ਡਾਕਟਰ ਸਾਹਿਬ ਤੁਹਾਡਾ, ਬਹੁਤ ਅਹਿਮ ਹੈ, ਕਿਉਂਕਿ 2022 ਦੇ ਵਿੱਚ ਜੇ ਵੋਟ ਪਰਸੈਂਟੇਜ, ਇੱਥੇ ਮੈਂ ਡਾਕਟਰ ਸਾਹਿਬ ਦੇਖ ਰਿਹਾ, ਇਹਨਾਂ ਦਾ ਵੋਟ ਪਰਸੈਂਟੇਜ ਜਿਹੜਾ ਸੀਗਾ 2022 ਦੇ ਵਿੱਚ ਇਹਨਾਂ ਦਾ ਕੋਈ 6 ਪੁਆਇੰਟ ਕੁਝ ਵੋਟ ਪਰਸੈਂਟੇਜ ਸੀਗਾ 2022 ਦਾ ਪੰਜਾਬ ਦੇ ਵਿੱਚ ਭਾਜਪਾ ਦਾ, ਤੇ ਇਸ ਮਰਤਬਾ ਅੱਜ ਵੋਟ ਪਰਸੈਂਟੇਜ 18.56 ਹੋ ਗਿਆ, ਯਾਨੀ ਕਿ ਸਿੱਧਾ 12% ਵੱਧ ਗਿਆ।
ਜੀ ਜੀ,
ਔਰ ਅਕਾਲੀ ਦਲ ਨਾਲੋਂ ਇਸ ਚੋਣਾਂ ਦੇ ਵਿੱਚ ਵੋਟ ਪਰਸੈਂਟੇਜ ਭਾਜਪਾ ਦਾ ਵੱਧ ਹੈ, ਔਰ ਅਕਾਲੀ ਦਲ ਦਾ ਜਿਹੜਾ ਵੋਟ ਪਰਸੈਂਟੇਜ ਇੱਥੇ 13.42% ਹੈ ਔਰ ਦੂਜੇ ਪਾਸੇ ਵੋਟ ਪਰਸੈਂਟੇਜ ਬੀਜੇਪੀ ਦਾ 18.56 ਹੈ। ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਕਾਲੀ ਦਲ ਦਾ ਕਿੰਨਾ ਦੱਸ ਰਹੇ ਹੋ ਤੁਸੀਂ?
ਅਕਾਲੀ ਦਲ ਦਾ 13.42%।
ਇਹਦੇ ਵਿੱਚ ਦੋ ਮੇਜਰ ਕਾਰਨ ਨੇ। ਇੱਕ ਤਾਂ ਮੇਜਰ ਕਾਰਨ ਇਹ ਕਿ ਭਾਰਤੀ ਜਨਤਾ ਪਾਰਟੀ ਕੇਂਦਰ ਦੀ ਸੱਤਾ 'ਚ ਹੈ ਇੱਕ। ਦੂਸਰਾ, ਜਿਹੜੀ ਉਹਨੇ ਇਲੈਕਸ਼ਨ ਲੜੀ, ਉਹਨੇ ਸਿਰਫ ਲੜੀ ਇਸ ਜ਼ੋਰ ਤੇ ਆ ਕੇ ਕਿ ਆਪਾਂ ਵੋਟ ਪਰਸੈਂਟੇਜ ਵਧਾਉਣਾ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ।
ਉਹ ਤਾਂ ਆਪ ਹੀ ਕਹਿੰਦੇ ਸੀ ਕਿ 27 ਦੇ ਲਈ ਲੜ ਰਹੇ ਹਾਂ ਅਸੀਂ।
ਹਾਂ, ਤੀਸਰਾ, ਉਹਨਾਂ ਕੋਲੇ ਸਾਧਨਾਂ ਦੀ ਘਾਟ ਨਹੀਂ ਸੀ। ਜਿਹੜੇ ਅਸੀਂ ਕਹਿੰਦੇ ਹਾਂ ਇਲੈਕਟੋਰਲ ਬੌਂਡ ਤੋਂ ਪੈਸੇ ਆਏ ਨੇ, ਉਹ ਪੈਸੇ ਕਿਤੇ ਤਾਂ ਖਰਚੇ ਹੋਣਗੇ, ਪਾਰਟੀ ਨੇ ਕਿਤੇ ਬੈਂਕ 'ਚ ਥੋੜਾ ਜਮ੍ਹਾਂ ਕਰਾਏ ਨੇ।
ਖਰਚੇ
ਉਹ ਜੇ ਉਹ ਕਿਤੇ ਖਰਚੇ ਨੇ ਤਾਂ ਇਹਨਾਂ ਪੋਜੀਸ਼ਨਾਂ 'ਚ ਖਰਚੇ ਨੇ। ਤੁਸੀਂ ਵੀ ਗਏ ਹੋਵੋਗੇ, ਮੈਂ ਵੀ ਦੇਖਿਆ ਏਰੀਆ 'ਚ ਘੁੰਮ ਕੇ, ਗਰਾਊਂਡ ਰਿਐਲਿਟੀਜ਼ ਇਹ ਸੀ ਕਿ ਜਿਹੜੇ ਪੰਨਾ ਪ੍ਰਮੁੱਖ ਤੋਂ ਲੈ ਕੇ ਜਿਹੜੇ ਹਲਕਾ ਇੰਚਾਰਜਾਂ ਤੱਕ ਵਹੀਕਲ ਵੀ ਦਿੱਤੇ ਗਏ, ਵਹੀਕਲਾਂ ਦਾ ਤੇਲ ਵੀ ਦਿੱਤਾ ਗਿਆ, ਉਹਨਾਂ ਨੂੰ ਖਰਚੇ ਲਈ ਸਾਧਨ ਵੀ ਦਿੱਤੇ ਗਏ, ਉਹਨਾਂ ਲਈ ਟੈਂਟ ਲਗਾਉਣ ਲਈ ਵੀ ਸਾਰਾ ਕੁਝ ਦਿੱਤਾ ਗਿਆ, ਪਾਣੀਆਂ ਦਾ ਇੰਤਜ਼ਾਮ ਵੀ ਪਾਰਟੀ ਨੇ ਆਪਦੇ ਤੌਰ ਤੇ ਕੀਤਾ ਤੇ ਪਾਰਟੀ ਨੇ ਵੱਡੇ ਵੱਡੇ ਦਫ਼ਤਰ ਵੀ ਖੜੇ ਕੀਤੇ।
ਦਿੱਤਾ ਗਿਆ,
ਉਹ ਜਿਹੜਾ ਇਨਫਰਾਸਟ੍ਰਕਚਰ ਖੜਾ ਕੀਤਾ, ਉਹ ਸ਼ਾਇਦ ਹੋਰ ਪਾਰਟੀਆਂ ਕੋਲੇ ਓਨਾ ਇੰਤਜ਼ਾਮ ਨਹੀਂ ਸੀ। ਇਸ ਤੋਂ ਬਿਨਾਂ ਉਹਨਾਂ ਨੇ ਵੱਡੀ ਮਾਰ ਇਹ ਮਾਰੀ ਕਿ ਕੈਂਡੀਡੇਟ ਉਰਾਂ ਪਰਾਂ ਤੋਂ ਲੈ ਕੇ ਖੜੇ ਕੀਤੇ, ਜਿਹਦੇ ਨਾਲ ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਇਸ ਤੋਂ ਵੀ ਵਧੀਆ ਪਰਫਾਰਮ ਕਰਦੇ ਜੇ ਤੀਜਾ ਹਿੱਸਾ ਅੱਧ ਪਚੱਧ ਕੈਂਡੀਡੇਟ ਉਹ ਪਿਓਰ ਬੀਜੇਪੀ ਦੇ ਲੈ ਲੈਂਦੇ, ਪਿਓਰ ਬੀਜੇਪੀ ਦੇ।
ਆਪਦੇ ਆਪਦੇ ਦੇ ਦਿੰਦੇ।
ਉਹਨਾਂ ਨੂੰ ਇਹ ਲੱਗਿਆ ਕਿ ਇਹਦੇ ਨਾਲ ਅਸੀਂ ਕਾਂਗਰਸ 'ਚ, ਅਕਾਲੀ ਦਲ 'ਚ ਡੈਂਟ ਪਾਵਾਂਗੇ, ਔਰ ਪਾਉਣ ਦੀ ਕੋਸ਼ਿਸ਼ ਵੀ ਕੀਤੀ।
ਕੋਸ਼ਿਸ਼ ਵੀ ਕੀਤੀ, ਜਿਵੇਂ ਮਲੂਕੇ ਦੀ ਨੂੰਹ ਨੂੰ ਉਹਨਾਂ ਨੇ ਅੱਗੇ ਕਰਤਾ, ਰਵਨੀਤ ਬਿੱਟੂ ਨੂੰ ਅੱਗੇ ਕਰਤਾ।
ਇਹ ਤੇ ਤਾਂ ਇਹ ਤੇ ਮਲੂਕੇ ਦੀ ਨੂੰਹ ਤੇ ਕਿਤੇ ਥੋੜਾ ਖਦਸ਼ਾ ਹੈ। ਉਹ ਸ਼ਾਇਦ ਨਹੀਂ, ਉਹ ਸ਼ਾਇਦ ਸਮਝੌਤੇ 'ਚ ਕੀਤਾ ਹੈ।
ਹੁਣ ਜਿਵੇਂ ਪ੍ਰਨੀਤ ਕੌਰ ਹੋ ਗਏ,
ਮਲੂਕੇ ਨੂੰ ਜਿਹੜਾ ਨਹੀਂ ਕੱਢਿਆ ਨਾ, ਇਹਦੇ ਵਿੱਚੋਂ ਇੱਕ ਗੱਲ ਇਹ ਉੱਭਰ ਕੇ ਆ ਰਹੀ ਹੈ ਕਿ ਜਿਹੜੇ ਜੇ ਭਾਰਤੀ ਜਨਤਾ ਪਾਰਟੀ ਸਰੂਪ ਚੰਦ ਸਿੰਗਲਾ ਨੂੰ ਲੜਾਉਂਦੀ ਤਾਂ ਹਿੰਦੂ ਵੋਟ ਉਧਰ ਜਾਣੀ ਸੀ ਜਿਹੜੀ ਹੁਣ ਸ਼ਾਇਦ ਉਹ ਹਰਸਿਮਰਤ ਕੌਰ ਬਾਦਲ ਨੂੰ ਮਿਲ ਗਈ।
ਉਧਰ ਜਾਣੇ।
ਇਹ ਇੱਕ ਇੰਟਰਪ੍ਰੀਟੇਸ਼ਨ ਕੱਢੀ ਜਾ ਰਹੀ ਹੈ ਸਿਆਣੇ ਲੋਕਾਂ ਵੱਲੋਂ, ਸੱਚ ਕੀ ਹੈ ਆਉਣ ਵਾਲੇ ਸਮੇਂ 'ਚ ਕੁਝ ਹੋਏਗਾ। ਬਟ ਐਨੀ how, ਇਹਦੇ ਵਿੱਚੋਂ ਆਪਾਂ ਗੱਲ ਇਹ ਮੁਕਾਈਏ ਕਿ ਇੱਕ ਗੱਲ ਜਿਹੜੀ ਪੰਜਾਬ 'ਚ ਸਾਬਤ ਹੋਈ ਹੈ, ਜਿਹੜੇ ਮੈਂ ਪੰਜਾਬੀਆਂ ਨੂੰ ਵੀ ਦੱਸਣਾ ਚਾਹੂੰਗਾ, ਹਿੰਦੁਸਤਾਨ ਦੇ ਵੋਟਰਾਂ ਨੂੰ ਦੱਸਣਾ ਚਾਹੂੰਗਾ ਕਿ ਸ਼ਾਇਦ ਪੰਜਾਬ ਪਹਿਲੀ ਸਟੇਟ ਹੈ ਜਿੱਥੇ ਪ੍ਰਧਾਨ ਮੰਤਰੀ ਰੈਲੀਆਂ ਕਰਕੇ ਗਿਆ, ਇੱਕ ਵੀ ਸੀਟ ਨਹੀਂ ਨਿਕਲੀ। ਬਾਕੀ ਸਾਰੀਆਂ ਥਾਵਾਂ ਤੇ ਪ੍ਰਧਾਨ ਮੰਤਰੀ ਨੂੰ ਸਿਮਰਤੀ ਇਰਾਨੀ ਦਾ ਪਤਾ ਲੱਗ ਗਿਆ ਸੀ, ਸਿਮਰਤੀ ਇਰਾਨੀ ਦਾ ਪਤਾ ਲੱਗ ਗਿਆ ਸੀ ਵੀ ਇਹ ਸੀਟ ਨਹੀਂ ਨਿਕਲ ਰਹੀ, ਸਿਮਰਤੀ ਇਰਾਨੀ ਦੀ ਇਲੈਕਸ਼ਨ 'ਚ ਪ੍ਰਧਾਨ ਮੰਤਰੀ ਨਹੀਂ ਗਿਆ।
ਬੇਸ਼ੱਕ ਵੋਟ ਪਰਸੈਂਟ ਵੱਧ ਗਿਆ ਪਰ ਸੀਟ ਨਹੀਂ ਨਿਕਲੀ, ਨਹੀਂ ਗਿਆ।
ਇੱਥੇ ਵੀ ਇੰਟੈਲੀਜੈਂਸ ਨੇ ਸ਼ਾਇਦ ਦੱਸਿਆ ਹੋਵੇ ਜਾਂ ਹੋ ਸਕਦਾ ਉਹ ਭੁਲੇਖੇ 'ਚ ਹੋਣ, ਹੈ ਜੀ।
ਪਰ ਇੱਥੇ ਟੱਕਰ ਕਾਫੀ ਰਹੀ ਹੈ, ਲੁਧਿਆਣੇ ਦੇ ਵਿੱਚ ਕਾਫੀ ਟੱਕਰ ਰਹੀ ਹੈ, ਪੰਜਾਬ ਦੇ ਇੱਥੇ ਪਟਿਆਲੇ ਦੇ ਵਿੱਚ ਵੀ ਬੀਜੇਪੀ ਦੀ ਟੱਕਰ ਕਾਫੀ ਰਹੀ ਹੈ।
ਉਹਦੇ ਹੋਰ ਕਈ ਕਾਰਨ ਨੇ, ਇਹ ਨਹੀਂ ਹੈ ਕਿ ਬੀਜੇਪੀ ਕਰਕੇ ਰਹੀ ਹੈ, ਉਹਦੇ ਹੋਰ ਵੀ ਕਈ ਕਾਰਨ ਹੋ ਸਕਦੇ ਨੇ, ਇੱਕ ਤੋਂ ਵੱਧ ਕਾਰਨ ਨੇ, ਬਟ ਟੱਕਰ ਰਹੀ ਹੈ, it's good.
ਬਹੁਤ ਕਾਰਨ ਹੈ ਬਿਲਕੁਲ।
ਜੇ ਹੁਣ ਆਪਾਂ ਲਾਸਟ ਤੇ ਗੱਲ ਕਰਦੇ ਹਾਂ ਅਕਾਲੀ ਦਲ ਦੀ, ਅਕਾਲੀ ਦਲ ਦਾ ਸੰਕਟ ਬਹੁਤ ਜ਼ਿਆਦਾ ਗੰਭੀਰ ਹੋ ਗਿਆ।
ਅਕਾਲੀ ਦਲ ਦੀ
ਟੀਵੀ ਤੇ ਖਬਰ ਆ ਰਹੀ ਸੀ ਕਿ ਸੁਖਬੀਰ ਬਾਦਲ ਆਪਣੀ ਪਤਨੀ ਦੀ ਜਿੱਤ ਦੀ ਖੁਸ਼ੀ ਮਨਾ ਰਹੇ ਨੇ। ਮੈਨੂੰ ਬੜਾ ਹੋਰ ਤਰ੍ਹਾਂ ਦਾ ਲੱਗਿਆ ਕਿ ਸੁਖਬੀਰ ਬਾਦਲ ਸਿਰਫ ਇੱਕ ਪਤੀ ਨਹੀਂ, ਉਹ ਇੱਕ ਪਾਰਟੀ ਦੇ ਪ੍ਰਧਾਨ ਨੇ।
ਪਾਰਟੀ ਦੇ ਪ੍ਰਧਾਨ ਨੇ।
ਜਿਹੜੀ ਪਾਰਟੀ ਅਸੈਂਬਲੀ 'ਚ 3 ਸੀਟਾਂ ਜਿੱਤੇ, ਉਦੋਂ ਪਹਿਲਾਂ ਉਹਨਾਂ ਦੀ ਸਰਕਾਰ ਹੋਵੇ, ਤੇ ਜਿਹੜੀ ਪਾਰਟੀ ਹੁਣ ਵੀ ਮੁੱਖ ਮੰਤਰੀ ਦੀ ਦਾਅਵੇਦਾਰ ਹੋਵੇ ਤੇ ਪੰਜਾਬ ਦੀ ਪ੍ਰਤੀਨਿਧ ਹੋਵੇ, ਤੇ 13 ਚੋਂ ਇੱਕ ਸੀਟ ਜਿੱਤ ਕੇ ਦੇਖ ਲਓ ਤੁਸੀਂ ਕਿੰਨਾ ਪਰਸੈਂਟ ਬਣਦੀ ਹੈ ਇਹ। ਇਹ 10% ਤੋਂ ਤਾਂ ਘੱਟ ਹੀ ਬਣ ਗਈ ਨਾ, ਇਹ ਵੀ ਉਹੀ 8-9%, 7% ਕਿਤੇ ਬਣ ਜੂਗੀ। 13 7 91, 14 7 98, ਮਤਲਬ ਇੰਨਾ ਕੁ ਕੁਛ ਰਹੂਗਾ ਇਹ। ਉਹ ਇੰਨਾ ਡਾਊਨ ਆ ਕੇ ਵੀ ਜੇਕਰ ਉਹਨਾਂ ਨੂੰ ਇਹ ਲੱਗ ਰਿਹਾ ਹੈ 8% ਨਾਲ ਜਿੱਤ ਕੇ ਵੀ, 7% ਨਾਲ ਜਿੱਤ ਕੇ ਵੀ ਉਹਨਾਂ ਨੂੰ ਲੱਗ ਰਿਹਾ ਹੈ ਕਿ ਅਸੀਂ ਬਹੁਤ ਵੱਡੀ ਮਾਰ ਮਾਰ ਲਈ ਤੇ ਖੁਸ਼ੀ ਮਨਾ ਰਹੇ ਨੇ, ਮੇਰਾ ਖਿਆਲ ਵੀ ਮੈਨੂੰ ਇਹ ਗੱਲ ਅੱਛੀ ਨਹੀਂ ਲੱਗੀ।
ਜੀ ਜੀ,
ਮੇਰੇ ਮੂੰਹ ਤੋਂ ਕੋਈ ਹੋਰ ਸ਼ਬਦ ਨਿਕਲੇ ਮੈਂ ਨਹੀਂ ਚਾਹੁੰਦਾ, ਪਰ ਪ੍ਰਧਾਨ ਦੇ ਤੌਰ ਤੇ ਉਹਨੂੰ ਤੁਰੰਤ ਜ਼ਿੰਮੇਵਾਰੀ ਲੈਣੀ ਚਾਹੀਦੀ ਸੀ ਵੀ ਸਾਡੇ 13 ਕੈਂਡੀਡੇਟ ਹਾਰੇ ਨੇ, ਅਸੀਂ ਇਸ ਦਾ ਤੁਰੰਤ ਮੰਗ।
ਲੈਣੀ ਚਾਹੀਦੀ। ਉਹ ਉਲਟਾ ਉਲਟਾ ਖੁਸ਼ੀ ਇਸ ਚੀਜ਼ ਦੀ ਮਨਾ ਰਹੇ ਆ ਕਿ ਸਾਡਾ ਕਿਲ੍ਹਾ ਬਚ ਗਿਆ, ਸਾਡਾ ਕਿਲ੍ਹਾ ਬਚ ਗਿਆ, ਇਹਦੀ ਖੁਸ਼ੀ ਮਨਾ ਰਹੇ।
ਇਸ ਇੱਥੇ ਮੈਂ ਯਾਦ ਕਰੂੰਗਾ, ਇਹੀ ਰੌਲਾ ਹੈ ਜਿਹੜੀ ਨਵਜੋਤ ਸਿੱਧੂ ਬਾਰ-ਬਾਰ 75-25 ਦੀ ਗੱਲ ਕਰਦਾ ਸੀ, ਹੁਣ ਇੱਥੇ ਆਹੀ ਹੋ ਰਿਹਾ ਕਿ ਬਠਿੰਡੇ ਦਾ ਕਿਲ੍ਹਾ ਬਚ ਕਿਵੇਂ ਗਿਆ? ਫਿਰ ਤੇ ਢੀਂਡਸਾ ਸਾਹਿਬ ਦਾ ਦੋਸ਼ ਜੀ, ਮੈਂ ਤੁਹਾਨੂੰ ਇਹੀ ਕਹਿਣਾ ਕਿ ਫਿਰ ਤਾਂ ਢੀਂਡਸਾ ਸਾਹਿਬ ਦਾ ਜਿਹੜਾ ਦੋਸ਼ ਹੈ ਪੁਖਤਾ ਹੋ ਗਿਆ ਨਾ ਕਿ ਸਾਰਾ ਕੁਝ ਸਮਝੌਤੇ 'ਚ ਹੋ ਰਿਹਾ।
ਬਾਕੀ ਜਗ੍ਹਾ ਤੋਂ ਹਾਰ ਗਏ, ਉੱਥੇ ਜਿੱਤ ਗਏ।
ਉਹਨਾਂ ਢੀਂਡਸਾ ਸਾਹਿਬ ਨੇ ਕਿਹਾ ਸੀ ਨਾ ਕਿ ਸੰਗਰੂਰ ਦੀ ਸੀਟ ਕਿਸੇ ਸਮਝੌਤੇ 'ਚ ਦਿੱਤੀ ਜਾ ਰਹੀ ਹੈ, ਫਿਰ ਇਹੀ ਸਮਝੌਤਾ ਸੀ।
ਇਹਦੇ ਨਾਲ ਕੀ ਹੋ ਸਕਦਾ ਵੀ ਸੁਖਬੀਰ ਦੇ ਖਿਲਾਫ ਕੋਈ ਬਗਾਵਤ ਹੋਰ ਸੁਰਾਂ ਤੇਜ਼ ਹੋ ਸਕਦੀ ਹੈ, ਭਵਿੱਖ ਖਤਰੇ 'ਚ ਪੈ ਸਕਦਾ?
ਜੇਕਰ ਦੇਖੋ, ਨੈਤਿਕ ਤੌਰ ਤੇ ਇਹ ਹੈ ਕਿ ਜੇਕਰ ਸੁਖਬੀਰ ਆਪਦੀ ਸੀਟ ਐਦਾਂ ਜਿੱਤ ਜਾਂਦੇ ਨੇ ਤੇ ਅਕਾਲੀ ਦਲ ਦੇ ਕਿੱਡੇ ਕਿੱਡੇ ਬੰਦੇ, ਭਾਈ ਮਨਜੀਤ ਸਿੰਘ ਛੱਡ ਗਿਆ ਤੇ ਆਦੇਸ਼ ਪ੍ਰਤਾਪ ਨੂੰ ਕੱਢਤਾ, ਇਸ ਤੋਂ ਬਿਨਾਂ ਹੋਰ ਕਈ ਅਕਾਲੀ ਦਲਾਂ ਦੀ ਮਲੂਕੇ ਦੀ ਪੋਜੀਸ਼ਨ ਆ ਰਹੀ ਹੈ, ਪਤਾ ਨਹੀਂ ਹੁਣ ਉਹਨੂੰ ਕੱਢਣਗੇ ਜਾਂ ਰੱਖਣਗੇ, ਮੈਨੂੰ ਨਹੀਂ ਪਤਾ ਕੀ ਕਰਨਗੇ।
ਦੇਖਣਗੇ।
ਤੇ ਜਿਹੜੇ ਹਾਰੇ ਹੋਏ ਕੈਂਡੀਡੇਟ ਨੇ, ਇਹਦਾ ਮਤਲਬ ਇਹ ਹੋਇਆ ਕਿ ਸੁਖਬੀਰ ਬਾਦਲ ਨੇ ਕੇਵਲ ਤੇ ਕੇਵਲ ਬਠਿੰਡੇ ਤੇ ਫੋਕਸ ਕੀਤਾ। ਜੇ ਸੁਖਬੀਰ ਬਾਦਲ ਦੀ ਪ੍ਰਧਾਨ ਦੇ ਤੌਰ ਤੇ ਕੋਈ ਪੋਜੀਸ਼ਨ ਹੈ ਤਾਂ ਸਭ ਤੋਂ ਵੱਧ ਜ਼ੋਰ, ਜੋ ਮੈਂ ਸਮਝ ਰਿਹਾ, ਸੁਖਬੀਰ ਬਾਦਲ ਨੇ ਖਡੂਰ ਸਾਹਿਬ ਲਾਇਆ। ਖਡੂਰ ਸਾਹਿਬ ਖਿਲਾਫ ਕਿਹਦੇ ਬੋਲਿਆ? ਬਾਰ-ਬਾਰ ਅੰਮ੍ਰਿਤਪਾਲ ਦੇ ਖਿਲਾਫ ਬੋਲਿਆ। ਤੇ
ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ
ਹੁਣ ਦੋ ਜਿਹੜੇ ਕੈਂਡੀਡੇਟ ਜਿਹੜੇ
ਅੰਮ੍ਰਿਤਪਾਲ
ਸਿੱਖੀ ਨੂੰ ਅਪੀਲ ਕਰਨ ਵਾਲੇ ਨੇ, ਅੰਮ੍ਰਿਤਪਾਲ ਤੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਕਹਿੰਦੇ ਨੇ, ਜੇ ਉਹ ਦੋ ਜਿੱਤੇ ਨੇ, ਹੁਣ ਸਾਨੂੰ ਸੋਚਣਾ ਪਏਗਾ ਕੱਲ੍ਹ ਨੂੰ ਜੇ ਉਹ ਕੋਈ ਅਕਾਲੀ ਦਲ ਬਣਾ ਲੈਂਦੇ ਨੇ, ਫਿਰ ਉਹ ਅਕਾਲੀ ਦਲ ਵੱਡਾ ਹੋਇਆ ਕਿ ਇਹ ਅਕਾਲੀ ਦਲ ਵੱਡਾ ਹੋਇਆ?
ਤੇ ਭਾਈ ਸਰਬਜੀਤ। ਸੁਖਬੀਰ ਲਈ ਸੰਕਟ ਪੈਦਾ ਹੋ ਗਿਆ ਬਹੁਤ ਵੱਡਾ।
ਹਾਂ, ਮਤਲਬ ਇਹ ਕੀ ਹੋਏਗਾ? ਇੱਕ ਤੇ ਇਹ ਗੱਲ, ਦੂਜਾ ਸੁਖਬੀਰ ਹੁਣ ਕਿਹਦੇ ਨਾਲ ਜਾਣਗੇ ਜੇ ਉਹ ਰਹਿੰਦੇ ਵੀ ਨੇ? ਹਾਂ, ਇੱਕ ਫਾਇਦਾ ਜ਼ਰੂਰ ਹੋ ਗਿਆ ਕਿ ਸੁਖਬੀਰ ਬਾਦਲ ਆਪਣੀ ਪਤਨੀ ਰਾਹੀਂ lok ਸਭਾ 'ਚ ਵੜਦੇ ਹੋਗੇ, ਉੱਥੇ ਕਿਸੇ ਨੂੰ ਮਿਲਣਗੇ, ਕੋਈ ਲੀਡਰ ਨਾਲ ਗੱਲ ਕਰਨਗੇ, ਨਾਲ ਇਹ ਪਤਾ ਲੱਗੂਗਾ ਕਿ ਜਿਹੜੇ ਦੋ ਸੱਜਣ ਇੰਡੀਪੈਂਡੈਂਟ ਜਿੱਤੇ ਨੇ, ਹੈ ਉਹ ਸਿੱਖੀ ਸਰੂਪ ਵਾਲੇ ਜਾਂ ਸਿੱਖੀ ਨੂੰ ਜਿਨ੍ਹਾਂ ਦੀ ਅਪੀਲ ਹੈ ਜਾਂ ਸਿੱਖਾਂ 'ਚੋਂ ਲੀਡਰ ਅਮਰਜ ਹੋ ਰਹੇ ਨੇ। ਹੁਣ ਇਹ ਹੈ ਜੀ, ਇਹ ਸੰਕਟ ਬਹੁਤ ਗੰਭੀਰ ਹੋਏਗਾ ਕਿ ਸੁਖਬੀਰ ਬਾਦਲ ਉਹਨਾਂ ਨੂੰ ਨਾਲ ਲਏਗਾ ਜਾਂ ਉਹਨਾਂ ਦੇ ਨਾਲ ਚੱਲੇਗਾ।
ਬਿਲਕੁਲ।
ਜੇਕਰ ਉਹਨਾਂ ਦੇ ਨਾਲ ਚੱਲਦਾ ਤਦ ਵੀ ਵੱਡਾ ਚੈਲੰਜ ਹੈ, ਜੇਕਰ ਉਹਨਾਂ ਨੂੰ ਨਾਲ ਲਏਗਾ ਤਾਂ ਉਹਨਾਂ ਦੀਆਂ ਸ਼ਰਤਾਂ ਕੀ ਹੋਣਗੀਆਂ? ਮੈਂ ਜਾਤੀ ਤੌਰ ਤੇ ਸਮਝਦਾ ਕਿ ਫਰੀਦਕੋਟ ਤੋਂ ਜਿਹੜੇ ਸੱਜਣ ਜਿੱਤੇ ਨੇ, ਉਹਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਹੈ, ਜਿਹੜਾ ਕਲੰਕ ਮੈਂ ਕਹੂੰਗਾ ਅਕਾਲੀ ਦਲ ਦੇ ਮੱਥੇ ਤੋਂ ਲਹਿ ਨਹੀਂ ਰਿਹਾ, ਡੇਰਾ ਸੱਚਾ ਸੌਦਾ, ਬਹਿਬਲ ਕਲਾਂ, ਬਰਗਾੜੀ ਕਲਾਂ, ਕੋਟਕਪੂਰਾ ਕਾਂਡ, ਇਹ ਸਾਰੇ ਫਰੀਦਕੋਟ ਹਲਕੇ 'ਚ ਹੀ ਆਉਂਦਾ ਨਾ ਸਾਰਾ ਕੁਝ।
ਬਿਲਕੁਲ ਬਿਲਕੁਲ ਬਿਲਕੁਲ। ਔਰ ਉਹਦੇ ਤੇ ਇਹਨਾਂ ਨੇ ਇਹਨਾਂ ਚੋਣਾਂ ਦੇ ਵਿੱਚ ਚੁੱਪੀ ਧਾਰੀ ਰੱਖੀ ਹੈ, ਔਰ ਇਹੀ ਕਾਂਡਾਂ ਦੇ ਕਰਕੇ ਜਿਹੜੇ ਬੰਦੇ ਨੂੰ ਲੈ ਕੇ ਆਏ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਹੋਰਾਂ ਨੂੰ ਜਿਹੜੇ ਉਹ ਤਾਂ Aam Aadmi Party ਵਾਲੇ ਪਾਸੇ ਹਾਲਾਂਕਿ ਗੱਲ ਜਿਹੜੀ ਚਲੀ ਗਈ
ਮਤਲਬ ਉਹਨਾਂ ਦਾ ਆਪਦੀ ਪਾਰਟੀ ਦਾ ਇੰਟਰਸਟ ਹੋ ਸਕਦਾ ਹੈ, ਪਰੰਤੂ ਇਹ ਤਾਂ ਸੱਚ ਹੈ ਨਾ ਕਿ ਦਿਨਾਂ ਦੇ ਵਿੱਚ ਖਾਲਸਾ ਜੀ ਦੀ ਜਿਹਨੇ ਉਹ ਭਾਈ ਸਾਹਿਬ ਦੀ ਜਿਹੜੀ ਚੋਣ ਹੈ ਉਹ ਲੋਕਾਂ ਨੇ ਲੜੀ ਤੇ ਲੋਕਾਂ ਨੇ ਮੇਰਾ ਖਿਆਲ ਹੈ ਮੋਬਿਲਾਈਜ਼ ਕੀਤੀ, ਲੋਕਾਂ ਨੇ ਮੁਹਿੰਮ ਚਲਾਈ ਤੇ ਉਹ ਵੱਡੀ ਗਿਣਤੀ ਤੇ ਜਿੱਤ ਗਿਆ।
ਲੋਕਾਂ ਨੇ,
ਵੱਡੇ ਵੱਡੇ ਧਨੰਤਰਾਂ ਨੂੰ, ਵੱਡੇ ਵੱਡੇ ਕਲਾਕਾਰਾਂ ਨੂੰ ਜਿਹੜੇ ਕਹਿੰਦੇ ਸੀ ਅਸੀਂ ਐਂ ਕਰ ਦਾਂਗੇ, ਮਤਲਬ ਉੱਥੇ ਕਲਾਕਾਰ ਗਏ, ਉਹ ਕਲਾਕਾਰ ਉਹਨਾਂ ਨੇ ਖੜਕਾਤੇ ਤੇ ਉਹ ਜਿੱਤ ਗਏ।
ਸਾਰੇ ਕਲਾਕਾਰ ਗਏ ਪੰਜਾਬ ਦੇ ਉੱਥੇ ਜ਼ੀਰੋ ਕਰਤੇ। ਹੂੰ
ਇਸੇ ਤਰ੍ਹਾਂ ਅਮ੍ਰਿਤਪਾਲ ਜਿਹੜਾ ਜੇਲ੍ਹ 'ਚ ਬੈਠਾ ਜਿੱਤ ਜਾਂਦਾ ਹੈ। ਤੇ ਜਿਹੜੀ ਉੱਥੋਂ ਨਮੋਸ਼ੀ ਦੀ ਗੱਲ ਜਿਹੜੀ ਸਭ ਤੋਂ ਵੱਡੀ ਉਹ ਇਹ ਹੈ ਕਿ ਜਿਹੜੇ ਉਹ ਸੀ ਆਪਣੇ ਅਕਾਲੀ ਦਲ ਦੇ ਕੈਂਡੀਡੇਟ ਖਡੂਰ ਸਾਹਿਬ ਤੋਂ ਬਲਟੋਹਾ ਸਾਹਿਬ, ਉਹ 75-76 ਹਜ਼ਾਰ ਤੇ ਅੜ ਗਏ।
ਹੂੰ ਹੂੰ
ਮਤਲਬ ਉਹ
ਸਭ ਤੋਂ ਵੱਧ ਉਹ ਅਮ੍ਰਿਤਪਾਲ ਤੇ ਉਹ ਵੀ ਬੋਲੇ ਸੀ
ਹਾਂ ਬੋਲੇ ਜੋ ਮਰਜੀ ਤੇ ਨਾਲ ਮਤਲਬ ਮੈਨੂੰ ਵੀ ਮੈਂ ਕਈ ਵਾਰੀ ਟੀਵੀ ਤੇ ਡਿਬੇਟ 'ਚ ਕਿਹਾ ਕਿ ਉਹ ਅਕਾਲੀ ਦਲ ਨੇ ਜੁਝਾਰੂ ਕੈਂਡੀਡੇਟ ਦਿੱਤੇ ਨੇ ਆਪਦੇ ਵੱਲੋਂ। ਉੱਥੇ ਆਦੇਸ਼ ਪ੍ਰਤਾਪ ਨੂੰ ਖੋਹ ਲਿਆ, ਉੱਥੇ ਬੀਬੀ ਜਗੀਰ ਕੌਰ ਨੂੰ ਨਾਰਾਜ਼ ਕਰ ਲਿਆ, ਉੱਥੇ ਭਾਈ ਮਨਜੀਤ ਸਿੰਘ ਨੂੰ ਨਾਰਾਜ਼ ਕਰ ਲਿਆ। ਸੋ ਮੈਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਲਈ ਇਹ ਬਹੁਤ ਗੰਭੀਰ ਸੰਕਟ ਹੋ ਗਿਆ।
ਉੱਥੇ। ਇਹਨਾਂ ਦੇ ਜੀਜਾ ਜੀ ਵੀ ਛੱਡ ਕੇ ਚਲੇ ਗਏ।
ਪਰੰਤੂ ਇੱਥੇ
ਉਹ ਕਹਿੰਦੇ ਸੀਗੇ ਕਿ ਆਪਾਂ ਅਮ੍ਰਿਤਪਾਲ ਨੂੰ ਸਪੋਰਟ ਦੇ ਦਈਏ, ਵਿਰਸਾ ਸਿੰਘ ਵਲਟੋਹਾ ਨੂੰ ਆਪਾਂ ਨਾ ਜਿਹੜੀ ਟਿਕਟ ਦਈਏ।
ਆਦੇਸ਼ ਪ੍ਰਤਾਪ, ਹਾਂ,
ਇਹਨਾਂ ਨੇ ਉਹਨੂੰ ਵੀ ਕੱਢਤਾ ਬਾਹਰ।
ਉਸ ਤੋਂ ਬਿਨਾਂ ਜਿਹੜੀ ਮੈਨੂੰ ਇੱਕ ਹੋਰ ਇਹਦਾ ਪੱਖ ਜਿਹੜਾ ਰਹਿ ਗਿਆ ਅੰਤ ਤੇ ਮੈਂ ਤੁਹਾਨੂੰ ਉੱਥੇ ਲੈ ਕੇ ਜਾਣਾ ਕਿ ਇਸ ਦੇ ਨਾਲ ਇੱਕ ਸੰਕਟ ਜਿਹੜੇ, ਜਾਂ ਸੰਕਟ ਆਪਾਂ ਸ਼ਬਦ ਨਾ ਕਹੀਏ, ਇੱਕ ਚੁਣੌਤੀ ਜਿਹੜੀ ਉਹ ਦੋ ਵੀਰ ਸਿੱਖੀ ਸਿਧਾਂਤਾਂ ਵਾਲੇ ਜਿੱਤੇ ਨੇ, ਉਹਨਾਂ ਲਈ ਵੀ ਚੁਣੌਤੀ ਬਹੁਤ ਵੱਡੀ ਹੈ। ਇੰਨਾ ਸੌਖਾ ਨਹੀਂ ਹੈਗਾ। ਜੇ ਆਪਾਂ ਕਹੀਏ ਨਾ ਵੀ ਇੱਕ ਚੋਣ ਜਿੱਤ ਕੇ ਬੱਲੇ ਬੱਲੇ ਹੋ ਗਈ, ਇਹ ਗੱਲ ਨਹੀਂ। ਚੋਣ ਜਿੱਤ ਕੇ ਹੁਣ ਉਹ ਕਿਹੜੇ ਅਲਾਇੰਸ ਦਾ ਪਾਰਟ ਬਣਨਗੇ? ਜੇਕਰ ਲੋਕਾਂ ਨੇ Aam Aadmi Party ਨੂੰ ਵੋਟਾਂ ਪਾਈਆਂ ਸੀ ਤੇ ਆਹ 2.25-2.5 ਸਾਲਾਂ 'ਚ ਤੁਸੀਂ ਉਹਨਾਂ ਦਾ ਹਾਲਤ ਦੇਖ ਲਓ। ਇਸ ਕਰਕੇ ਜੇ ਅਕਾਲੀ ਦਲ ਦੀ ਥਾਂ ਤੇ ਉਹਨਾਂ ਨੇ ਨਵੇਂ ਆਪਣੇ ਹੱਲ ਲੱਭ ਲਏ ਕਿ ਇਹ ਬੰਦੇ ਸਾਡੇ ਮਸਲੇ ਹੱਲ ਕਰਨਗੇ, ਚੁਣੌਤੀ ਉਹਨਾਂ ਤੇ ਵੀ ਬਹੁਤ ਵੱਡੀ ਹੈ।
ਲੱਭ ਲਏ। ਇਹ ਦੋ ਬੰਦੇ ਜਿੱਤਣ ਤਾਂ ਕੋਈ ਨਾ ਕੋਈ ਅਸਰ, ਡਾਕਟਰ ਸਾਹਿਬ, ਜਿਵੇਂ ਬੀਜੇਪੀ ਤਿਆਰੀ ਕਰ ਰਹੀ ਹੈ, ਕਹਿੰਦੇ ਕਿ ਇਹਨਾਂ ਚੋਣਾਂ ਦੇ ਵਿੱਚ ਅਸੀਂ 27 ਦੀ ਤਿਆਰੀ ਕਰ ਰਹੇ ਹਾਂ, ਜਿਵੇਂ ਇਹ ਦੋ ਬੰਦੇ ਜਿੱਤ ਗਿਆ, ਕੋਈ ਨਾ ਕੋਈ ਵੱਖਰੀ ਧਿਰ, ਜਿਵੇਂ ਤੁਸੀਂ ਸ਼ੰਕਾ ਜ਼ਾਹਰ ਕਰ ਰਹੇ ਹੋ ਕਿ ਹੋ ਸਕਦਾ ਕਿ ਇਹ ਕੱਲ੍ਹ ਨੂੰ ਕੋਈ ਵੱਖਰਾ ਅਕਾਲੀ ਦਲ ਲੈ ਕੇ ਜਾਂ ਕੋਈ ਇਹੋ ਜਿਹੀ ਵੱਖਰੀ ਪਾਰਟੀ ਲੈ ਕੇ ਤੁਰ ਪੈਣ, ਲੱਗਦੀਆਂ ਸੰਭਾਵਨਾਵਾਂ ਹੈਗੀਆਂ 27 ਵਾਸਤੇ?
ਜੇ ਉਹ ਨਹੀਂ ਬਣਾਉਂਦੇ ਤੇ ਫਿਰ ਉਹ ਮਾਨ ਵਾਂਗੂ ਉਹ ਉੱਡ ਜਾਣਗੇ। ਸਿਮਰਨਜੀਤ ਮਾਨ ਸਿੰਘ ਕਿੱਥੇ ਸਟੈਂਡ ਕਰਦੇ ਨੇ?
ਹੁਣ ਕਰਨਾ ਪਊ, ਲੋਕਾਂ ਨੇ ਮਾਣ ਬਖਸ਼ਦਾ।
ਮਤਲਬ ਦੇਖੋ ਉਹਨਾਂ ਨੂੰ ਕਿੰਨੀਆਂ ਸੀਟਾਂ ਦਿੱਤੀਆਂ ਸੀ ਇੱਕ ਵਕਤ ਤੇ, ਉਹ ਤਾਂ ਹੀ ਇਹੀ ਜਿਹੀ ਸਿਚੁਏਸ਼ਨ ਬਣੀ ਨਾ, ਦੁਬਾਰੇ ਨੇਤਾ ਨਹੀਂ ਬਣ ਸਕੇ ਉਹ। ਸੋ ਇਸ ਕਰਕੇ ਜੇ ਤੇ ਉਹ ਲੋਕਾਂ ਦੀਆਂ ਆਸਾਂ ਤੇ ਪੂਰੇ ਉਤਰਨਗੇ। ਚੌਧਰ ਲੈਣੀ ਸੌਖੀ ਹੈ, ਪਰ ਚੌਧਰ ਨੂੰ ਨਿਭਾਉਣਾ ਬਹੁਤ ਸਿਆਣਪ ਨਾਲ ਪੈਂਦਾ। ਜੇਕਰ ਇਹ ਇੱਕ ਹੋਰ ਕਾਰਨ ਕਿ ਉਹਨਾਂ ਤੇ ਸਿੱਖ ਰੈਡੀਕਲ ਥਿੰਕਰ ਦਾ ਜਾਂ ਰੈਡੀਕਲ ਵਾਲੇ ਪਾਸੇ ਦਾ ਦੋਸ਼ ਲੱਗਦਾ, ਉਹਨੂੰ ਉਹ ਕਿਵੇਂ ਟੈਕਲ ਕਰਨਗੇ? ਮਤਲਬ ਇਹ ਨਾ ਹੋਵੇ, ਦੇਖੋ ਮੈਂ ਫੇਰ ਕਹਿਣਾ ਕਿ ਇਹ ਉਹਨਾਂ ਤੇ ਜ਼ਿੰਮੇਵਾਰੀ ਆ ਜਾਂਦੀ ਹੈ ਕਿ ਪੰਜਾਬੀ ਭਾਈਚਾਰਾ ਜਿਹੜਾ ਹਿੰਦੂ ਜਾਂ ਸਿੱਖ ਹੈ, ਇਹ ਚ ਪਾੜਾ ਪੈਣ ਦੀ ਬਜਾਏ ਉਹ ਦੋਨੇ ਕਿੰਨੀ ਸਿਆਣਪ ਦਿਖਾਉਂਦੇ ਨੇ ਇਹਨੂੰ ਨੇੜੇ ਰੱਖਣ ਦੀ ਤੇ ਹੋਰ ਨੇੜੇ ਲਾਉਣ ਦੀ। ਤੇ ਜਿਹੜੇ ਸਿੱਖ ਸਿਧਾਂਤਾਂ ਵਾਲੇ ਲੋਕ ਨੇ, ਸਿੱਖੀ ਵਾਲੇ ਲੋਕ ਨੇ, ਚਾਹੇ ਉਹ SGPC ਰਾਹੀਂ ਚਾਹੇ ਉਹ ਦੂਜੀਆਂ ਚੋਣਾਂ ਰਾਹੀਂ, ਉਹ ਉਸ ਪੰਜਾਬੀ ਕਮਿਊਨਿਟੀ ਦੇ ਹੱਲ ਕੱਢਣ ਲਈ ਕਿੰਨੇ ਸੁਹਿਰਦ ਨੇ ਤੇ ਕਿੰਨੇ ਨਿਪੁੰਨ ਨੇ।
ਨਿਪੁੰਨ,
ਕੱਲਾ ਸੁਹਿਰਦਤਾ ਨਾਲ ਨਹੀਂ ਮਸਲੇ ਹੱਲ ਹੁੰਦੇ, ਮਸਲੇ ਹੱਲ ਕਰਨ ਲਈ ਨਿਪੁੰਨਤਾ ਵੀ ਚਾਹੀਦੀ ਹੈ।
ਬਿਲਕੁਲ
ਸੋ ਇਸ ਕਰਕੇ ਆਖਰੀ ਮੇਰਾ ਇਹ ਹੈ ਕਿ ਉਹਨਾਂ ਲਈ ਵੀ ਇੱਕ ਬਹੁਤ ਵੱਡੀ ਚੁਣੌਤੀ ਹੈ।
ਚੁਣੌਤੀ ਹੋਣੀ
ਉਹਨਾਂ ਨੂੰ ਕਾਮਯਾਬ ਆਪਾਂ ਤਾਂ ਗਿਣਾਂਗੇ ਜੇਕਰ ਉਹ ਇਸ ਸੋਚ ਨੂੰ ਅੱਗੇ ਵਧਾਉਂਦੇ ਹੋਏ ਪੰਜਾਬ ਦੇ ਵਿੱਚ ਜਿਹੜੀ ਵੀ ਰੀਜਨਲ ਪਾਰਟੀ ਜਾਂ ਪਹਿਲਾਂ ਜਾਂ ਉਹ ਨਵੀਂ ਬਣਾਉਣ, ਜਾਂ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ, ਜਾਂ ਅਕਾਲੀ ਦਲ ਨੂੰ ਏਕਾ ਕਰਕੇ ਤਾਕਤਵਰ ਬਣਾਉਣ, ਜਿਹੜਾ ਪੰਜਾਬ ਦੀ ਜ਼ੁਬਾਨ ਬਣ ਸਕੇ ਤੇ ਪੰਜਾਬ ਦੇ ਮਸਲੇ ਹੱਲ ਕਰ ਸਕੇ।
ਅੱਗੇ ਵਧਾਉਣ, ਹੱਲ ਕਰਾ। ਬਿਲਕੁਲ
ਬੀਜੇਪੀ ਲਈ ਇਹ ਚੈਲੰਜ ਹੈ ਕਿ ਜੇ ਬੀਜੇਪੀ, ਇਹ ਵੱਖਰੀ ਗੱਲ ਹੈ ਕਿ ਉਹਨੂੰ ਵੋਟ ਪੈਗੀ, ਜੇ ਬੀਜੇਪੀ ਆਪਣੀ ਪੋਜੀਸ਼ਨ ਨੂੰ ਅੱਛਾ ਕਰਨੀ ਚਾਹੁੰਦੀ ਹੈ ਤਾਂ ਬੀਜੇਪੀ ਨੂੰ ਇੱਥੋਂ ਦੇ ਮਸਲੇ ਲੈ ਕੇ ਉਹ ਹੱਲ ਕਰਨੇ ਪੈਣਗੇ। ਇੱਕ ਸੰਕਟ ਮੈਨੂੰ ਬਹੁਤ ਗੰਭੀਰ ਦਿਸਦਾ ਹੈ ਜਿਹੜਾ ਮੇਰੀ ਸਮਝ 'ਚ ਨਹੀਂ ਆਉਂਦਾ ਕਿ ਕਾਂਗਰਸ ਪਹਿਲੇ ਹੀ ਇੱਕ ਵੱਡੀ ਧਿਰ ਹੈ, ਬੀਜੇਪੀ ਹੁਣ ਇੱਕ ਵੱਡੀ ਧਿਰ ਬਣ ਗਈ,
ਜੀ। ਹੂੰ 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 ਬਿਲਕੁਲ
ਠੀਕ ਹੈ ਕਿ ਨਹੀਂ? ਹੁਣ ਤੀਸਰੀ ਹੈਗੀ Aam Aadmi Party.
ਜੀ।
ਇੱਕ ਤੇ Aam Aadmi Party ਕਿੱਥੇ ਚੱਲੇਗੀ? ਮੇਰੇ ਖਿਆਲ ਮੁਤਾਬਕ ਆਉਣ ਵਾਲੇ ਸਮੇਂ 'ਚ Aam Aadmi Party ਤੋਂ ਇਕੱਲੇ ਨਹੀਂ ਚੱਲਿਆ ਜਾਣਾ।
ਹੂੰ
ਉਹ ਕਾਂਗਰਸ ਨਾਲ ਚੱਲੇਗੀ ਕਿ ਬੀਜੇਪੀ ਨਾਲ ਚੱਲੇਗੀ, ਉਹਨੂੰ ਇਹ ਫੈਸਲਾ ਕਰਨਾ ਪਵੇਗਾ। ਤੇ ਕਾਂਗਰਸ ਤੇ Aam Aadmi Party, Aam Aadmi Party ਦੀ ਅੱਜ ਦੀ ਘੜੀ ਕੋਈ ਤੇ ਨਹੀਂ ਦਿਖਾਈ ਦੇ ਰਿਹਾ ਕਿ ਵੀ ਉਹਨਾਂ ਦਾ ਆਪਾਂ ਕਹਿ ਦਈਏ ਕਿ ਸੈਂਟਰ 'ਚ ਉਹਨਾਂ ਦੀ ਕੋਈ ਸਰਕਾਰ ਬਣ ਰਹੀ ਹੈ।
ਬਿਲਕੁਲ।
ਮੈਂ ਇਹ ਵੀ ਸਮਝਦਾ ਕਿ Aam Aadmi Party ਨੂੰ ਪਾਰਲੀਮੈਂਟ 'ਚ ਸ਼ਾਇਦ ਇਸ ਕਰਕੇ ਵੋਟ ਨਹੀਂ ਪਈ, ਹਰ ਇੱਕ ਬੰਦੇ ਸਿਆਣਾ ਹੈ, ਉਹਨੂੰ ਲੱਗਦਾ ਹੈ ਕਿ ਜੇਕਰ Aam Aadmi Party ਨੂੰ ਵੋਟ ਪਾਵਾਂਗੇ ਫਿਰ ਉਹ ਸੈਂਟਰ 'ਚ ਕਾਂਗਰਸ ਨਾਲ ਜਾਊਗੀ, ਆਪਾਂ ਸਿੱਧੇ ਕਾਂਗਰਸ ਨੂੰ ਕਿਉਂ ਨਹੀਂ ਵੋਟ ਪਾ ਲੈਂਦੇ?
ਬਿਲਕੁਲ ਠੀਕ ਹੈ, ਬਿਲਕੁਲ ਬਿਲਕੁਲ।
ਐਦਾਂ ਵੀ ਤਾਂ ਬੰਦਾ ਸੋਚਦਾ ਨਾ, ਐਨਾਲਿਸਿਸ ਕਰਦਾ, ਇਹ ਵੀ ਇੱਕ ਕਾਰਨ ਹੈ। ਸੋ ਇਸ ਕਰਕੇ ਜਿਹੜੇ ਇਹ ਦੋ ਅਕਾਲੀ ਦਲ ਬਣ ਗਏ, ਇੱਕ ਬਾਦਲ ਅਕਾਲੀ ਦਲ, ਇੱਕ ਆ ਸਿੱਖ ਸਾਈਕੀ ਵਾਲਾ ਜਿਹੜਾ ਇਹਨੂੰ ਪੰਥ ਕਹਿ ਲਓ, ਅਕਾਲੀ ਦਲ ਕਹਿ ਲਓ, ਪਤਾ ਨਹੀਂ ਕੀ ਬਣੂਗਾ ਇਹਦਾ, ਅੱਜ ਦੀ ਘੜੀ ਇੰਡੀਪੈਂਡੈਂਟ ਨੇ, ਪਰ ਇਹ ਇੱਕ ਸਿੱਖ ਵਿਚਾਰਧਾਰਾ ਦੇ ਨਾਲ ਜੁੜਦੇ ਨੇ ਦੋਵੇਂ ਵਿਅਕਤੀ।
ਹੁਣ ਇਹ ਵਿਅਕਤੀ ਜੇਕਰ ਕੋਈ ਸਿੱਖ ਸਿਧਾਂਤਾਂ ਤੇ ਖੜਾ ਨਵਾਂ ਅਕਾਲੀ ਦਲ ਜਾਂ ਕੋਈ ਨਵੀਂ ਪਾਰਟੀ ਬਣਾਉਂਦੇ ਨੇ, ਇਹ ਦੋਨੇ ਪਾਰਟੀਆਂ ਅੱਜ ਦੀ ਘੜੀ ਜੋ ਦਿਖਾਈ ਦਿੰਦੀਆਂ ਨੇ, ਇਹ ਛੋਟੇ ਭਾਈ ਦੇ ਰੋਲ 'ਚ ਆ ਗਈਆਂ।
ਬਣਾਉਂਦੇ।
ਬੀਜੇਪੀ ਦਾ ਪੋਲ ਪਰਸੈਂਟੇਜ ਵੱਧ ਗਿਆ, ਉਹਨਾਂ ਨੇ ਕਹਿਣਾ ਸਾਡਾ ਤਾਂ ਹੁਣ ਤੁਸੀਂ ਛੋਟੇ ਭਾਈ ਬਣ ਕੇ ਆ ਜਾਓ, ਤਦ ਆਪਣਾ ਅਲਾਇੰਸ ਹੁੰਦਾ ਹੈ।
ਤੇ ਤੁਹਾਡੇ ਨਾਲ ਆਪਾਂ ਹੋ ਗਏ, ਦੂਜਿਆਂ ਕੋਲੇ ਦੋ ਸੀਟਾਂ ਆ ਗਈਆਂ।
ਤੇ ਅੰਮ੍ਰਿਤਪਾਲ ਹੋਣਾਂ ਦਾ ਜੇ ਅਲਾਇੰਸ ਬੀਜੇਪੀ ਨਾਲ ਹੋ ਜਾਂਦਾ ਹੈ ਤਾਂ ਮੇਰੇ ਮੁਤਾਬਕ ਉਹ ਅਲਾਇੰਸ ਐਕਸੈਪਟ ਨਹੀਂ ਕਰਨਾ ਲੋਕਾਂ ਨੇ।
ਨਹੀਂ ਕਰਨੀ, ਔਰ ਉਹ ਮੈਨੂੰ ਲੱਗਦਾ ਇਹ ਹਿੰਮਤ ਵੀ ਨਹੀਂ ਕਰਨਗੇ ਇਹ ਚੀਜ਼ਾਂ ਕਰਨ ਦੀ।
ਇਹ ਦੋਨੇ ਅਕਾਲੀ ਦਲਾਂ ਨੇ, ਲਿਸਨ ਲਿਸਨ, ਦੋਨੇ ਅਕਾਲੀ ਦਲਾਂ ਨੇ, ਇਹਨਾਂ ਨੇ ਕਾਂਗਰਸ ਨੂੰ ਇੰਨਾ ਨਿੰਦ ਚੁੱਕੇ ਨੇ 84 ਦੀ ਘਟਨਾ ਤੋਂ ਬਾਅਦ ਕਿ ਉਹਦਾ ਕੋਈ ਰਾਜਨੀਤਿਕ ਹੱਲ ਲੱਭ ਕੇ ਉਹਦੀ ਨੇੜਤਾ ਦੀ ਕੋਈ ਗੱਲ ਨਹੀਂ ਕਰ ਰਹੇ। ਪਰ ਮੈਨੂੰ ਇਹ ਲੱਗਦਾ ਹੈ ਕਿ ਰਾਜਨੀਤੀ ਦੇ ਵਿੱਚ ਮੌਕਿਆਂ ਦੀ ਤਲਾਸ਼ ਕਰਨੀ ਹੁੰਦੀ ਹੈ, ਸਮੱਸਿਆਵਾਂ ਦੇ ਹੱਲ ਕੱਢਣੇ ਹੁੰਦੇ ਨੇ। ਇਹਦੇ ਵਿੱਚ ਕਿਤੇ ਨਾ ਕਿਤੇ ਸੋਚਣਾ ਪਏਗਾ ਕਿ ਇਹ ਦੋਵੇਂ ਅਕਾਲੀ ਦਲ ਜੇ ਤਾਂ ਛੋਟੇ ਭਾਈ ਕਿਸੇ ਪਾਰਟੀ ਨਾਲ ਚਲੇ ਜਾਣ, ਜੇ ਕਾਂਗਰਸ ਨਾਲ ਜਾਣਗੇ ਉਹਨਾਂ ਨੇ ਵੀ ਕਹਿਣਾ ਵੀ ਤੁਸੀਂ ਛੋਟੇ ਭਾਈ ਦੇ ਥਾਂ ਤੇ ਰਹੋ, ਮੁੱਖ ਮੰਤਰੀ ਤਾਂ ਅਸੀਂ ਬਣਾਂਗੇ।
ਬਿਲਕੁਲ।
ਤੇ ਜੇ ਬੀਜੇਪੀ ਨਾਲ ਜਾਣਗੇ ਤਦ ਵੀ ਉਹਨਾਂ ਨੇ ਕਹਿਣਾ ਵੀ ਛੋਟੇ ਭਾਈ ਦੇ ਥਾਂ ਤੇ ਰਹੋ। ਕੀ ਉੱਥੇ ਰਹਿਣਾ ਪਸੰਦ ਕਰਨਗੇ ਜਾਂ ਇਹ ਏਕਤਾ ਕਰਕੇ ਆਪਦੀ ਤਾਕਤ ਨੂੰ ਵਧਾ ਕੇ ਵੱਡੇ ਭਾਈ ਦੇ ਰੋਲ ਵਿੱਚ ਜਾਣਗੇ? ਸੋ ਇਹਨਾਂ ਤੇ ਹੋਰ ਵੀ ਗੰਭੀਰ ਚੁਣੌਤੀ ਹੈ, ਇਹਦਾ ਕੀ ਹੱਲ ਨਿਕਲੇਗਾ ਇਹ ਵਕਤ ਦੱਸੇਗਾ।
ਵਕਤ ਦੱਸੂਗਾ, ਬਿਲਕੁਲ।
ਸੋ ਮੇਰੇ ਕੋਲ ਇਸ ਤਰ੍ਹਾਂ ਦੇ ਵਿਚਾਰ ਨੇ ਜੀ, ਜੇ ਕੋਈ ਤੁਹਾਡਾ ਸਵਾਲ ਹੈ ਤਾਂ ਪੁੱਛ ਸਕਦੇ ਹੋ, ਅਦਰਵਾਈਜ਼ ਆਪਾਂ ਲਗਭਗ ਸਾਰਾ ਕੁਝ ਕਵਰ ਕੀਤਾ ਆਪਦੇ ਵੱਲੋਂ।
ਨਹੀਂ, ਬਿਲਕੁਲ, ਹਾਂ ਕਰ ਪੰਜਾਬ ਦੀ ਸਿਆਸਤ ਹੀ ਸੀਗਾ ਵੀ ਕਿੱਧਰ ਨੂੰ ਜਾਊਗੀ, ਉਹ ਆਪਾਂ ਜਿਹੜਾ ਕਵਰ ਕਰ ਲਿਆ ਔਰ।